ਚਾਹ ਕਰ ਦਿੰਦੀ ਘੁੱਟ ਕੁੜੀਏ।
ਕੋਈ ਨਾ ਮੰਮੀ, ਕਰ ਲੈਣੀ ਚਾਹ ਤਾਂ ਮੈਂ।
ਲੈਂਦਾ।
ਮੰਮੀ ਜੀ
ਮੰਮੀ ਕਿਉਂ ਇਹਨਾਂ ਦੇ ਮਗਰ ਲੱਗਦੀ ਨਹੀਂ ਹੈ? ਨਹੀਂ ਗਿਆ ਜੂਆਂ ਹੀ ਕਰੀ ਜਾਂਦੇ ਆ।
ਹੈਗੀਆਂ ਕਿਉਂ ਨਹੀਂ ਹੈਗੀਆਂ ਨੇ, ਧਿਆਨ ਨਾਲ ਦੇਖੋ।
ਉਹ ਤੁਹਾਨੂੰ ਦਿਸੀ ਇੱਕ ਵੀ ਜੂੰ?
ਚੱਲ ਕੋਈ ਨਹੀਂ,
ਮੇਰੇ ਅੱਜ ਤੱਕ ਕਦੇ ਜੂੰ ਨਹੀਂ ਸੀ ਪਈ ਮਾਂ, ਠੀਕ ਹੈ? ਕੱਲ ਮੈਂ ਇੱਥੋਂ ਤੁਰੀ ਜਾਂਦੀ ਫੜੀ, ਫਿਰ ਦੇਖ ਲਾ ਇਹਦੇ ਚੜੀ ਹੋਊਗੀ ਜੂੰ।
ਦੇਖ ਲੈ ਲੈ, ਨਾ ਇਹਦੇ ਕਿੱਥੇ ਜੂ ਐ?
ਤੇ ਹੋਰ ਮਾਂ, ਆਹ ਦੇਖ ਲੀਖਾਂ ਆਈਆਂ ਤਾਂ ਕਿੰਨੀਆਂ ਨੇ।
ਹੂੰ।
ਉਹੀ
ਇਹ ਤਾਂ
ਬਈ ਸਿੱਕਰੀ ਐ।
ਨਾ ਕਰੀ ਜਾਓ ਤੁਸੀਂ ਐਵੇਂ ਬਿਨਾਂ ਗੱਲ।
ਇਹ ਨਾ ਕਾਰ ਐ ਇਹਦੇ, ਸਿੱਕਰੀ ਜੀ ਹੋ ਜਾਂਦੀ ਹੈ ਠੰਡ 'ਚ।
ਹਾਂ, ਇੱਕ ਅੱਧੀ ਵਾਰ ਜੋ ਤੇਲ ਲਾਇਆ ਨਾ ਸਮਾਰ ਕੇ, ਫਿਰ ਆਪੇ ਸਿਰ ਠੀਕ ਹੋ ਜੂ ਇਹ।
ਫੜੀ ਜੂ ਆਪਦੇ ਵੀ ਝੂਠ ਮਾਰੀ ਜਾਂਦਾ, ਉਹ ਜੂ ਫੜੀ ਆ ਕਿਵੇਂ।
ਹਾਂ,
ਮਾਂ ਆਪ ਹੀ ਦੱਸ ਦਿੰਦੀ ਸੀ ਮੈਨੂੰ।
ਉਹ ਮੱਛਰ ਹੋਊਗਾ।
ਹਾਂ
ਨਹੀਂ ਲੈ ਲੈ।
ਚਾਚਾ ਆ ਗਿਆ।
ਹਾਂ, ਇੱਧਰ ਹੋ ਜਾ ਪੁੱਤ।
ਲੈ ਚਾਚਾ, ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਚਾਚਾ ਠੀਕ ਹੈ?
ਠੀਕ ਹੈ, ਵਧੀਆ। ਹਾਂ, ਮੱਝ ਤਾਂ ਵੇਚਤੀ ਸੀ।
ਕੀ ਰੇਟ ਵਿਕੀ ਚਾਚਾ?
ਬਸ 10,000 ਛੱਡ ਗਈ ਸੀ।
ਅੱਛਾ, 10,000 ਦਾ ਤਾਂ ਖਾ ਹੀ ਗਈ ਹੋਊਗੀ ਘਰੋਂ ਉਹ।
ਲੈ, ਬਥੇਰਾ ਹੈ। ਪੈਸੇ ਲੈ ਕੇ ਆਇਆ ਸੀ।
ਚਾਚਾ ਜੀ ਤੁਸੀਂ ਨਾ ਬੈਠੋ, ਮੈਂ ਤੁਹਾਡੇ ਵਾਸਤੇ ਰੋਟੀ ਲੈ ਕੇ ਆਉਣੀ ਆ। ਸਾਗ ਬਣਾਇਆ ਸੀ ਕੱਲ ਤੁਹਾਡੇ ਵਾਸਤੇ, ਤੁਹਾਨੂੰ ਪਸੰਦ ਆ ਨਾ? ਹਾਂ, ਰੋਟੀ ਲਿਆਉਣੀ ਆ ਮੈਂ।
ਘਿਓ ਪਾ ਦੀ ਥੋੜਾ ਜਿਹਾ ਵੱਧ।
ਕਿਉਂ ਪਾ ਲਏ ਉਹ।
ਕੋਈ ਨਹੀਂ, ਕੋਈ ਨੀ, ਵਧੀਆ।
ਤੂੰ ਵੀ ਚਾਹ ਬਣਾ ਲਿਆ ਜਾ ਚਾਚੇ ਵਾਸਤੇ ਲੌਂਗ ਇਲਾਇਚੀਆਂ ਵਾਲੀ।
ਲੌਂਗ ਇਲਾਇਚੀ ਵਾਲੀ ਚਾਹ ਬਣਾ ਕੇ ਲਿਆਉਂਦੇ ਚਾਚਾ ਮੈਂ ਤੁਹਾਡੇ ਵਾਸਤੇ, ਵਧੀਆ ਜੀ ਬਣਾ ਕੇ ਦਊਂਗੀ।
ਕੋਈ ਨਹੀਂ ਪੁੱਤ, ਲੈ ਆ, ਲੈ ਆ, ਲੈ ਆ।
ਹੋਰ ਭਾਈ ਸੇਵਾ ਕਰਿਆ ਕਰੋ ਤੁਹਾਡੇ ਚਾਚੇ ਦੀ।
ਅੱਗੇ ਲੈ ਪੈਸੇ ਵੀ।
ਪੂਰੀ ਹੋਣਗੇ ਚਾਚਾ, ਗਿਣਨ ਨੂੰ ਤਾਂ ਕੀ ਹੈ, ਗਿਣ ਕੀ ਲਿਆਂਦੇ ਹੋਣਗੇ।
ਹਾਂ, 3.5 ਹੈ ਇਹ, ਹੁਣ 2,70,000 ਤਾਂ ਭਰਤੀ। ਠੀਕ ਹੈ, ਤੇ ਦੂਜੇ ਰੱਖ ਲਈ ਫਿਰ।
ਗਾਂਹ ਵਾਰੀ ਚ ਕਰ ਲਾਂਗੇ ਚਾਚਾ।
ਬਸ ਕੋਈ ਨਹੀਂ, ਹੁਣ ਉਹ ਤੇਰੀ ਮਾਂ ਕਹਿੰਦੀ ਸੀ ਵੀ
ਆਹੋ ਕੋਈ ਨਾ, ਫਿਰ ਰੱਖ ਲਾਂਗੇ ਕੁਛ। ਹਾਂ।
ਅੱਗੇ ਨਹੀਂ ਹੋਣਗੇ ਚਾਚਾ ਇਹ ਤਾਂ। ਲੈ ਬਣਾ, ਤੂੰ ਰੱਖ ਆ ਦੇ ਆਪੇ।
ਗਿਣੇ ਹੀ ਆ ਤਾਂ। ਐਂ ਕਰਿਓ ਨਾ, ਆਹ 50 ਰੱਖ ਕੇ ਉੱਪਰਲਾ ਤੇ 10-20 ਹਜ਼ਾਰ ਰੁਪਏ ਦਾ ਰਾਸ਼ਨ ਪਾਣੀ ਲੈਣਾ। ਚਲੋ ਹੁਣ ਮੈਂ ਰੋਟੀ ਕਹਿੰਦੀ ਸੀ ਤੇਰੀ ਮਾਂ ਵੀ ਇੱਥੇ ਹੀ ਬਣਾ ਲਿਆ ਕਰਾਂਗੇ।
ਉਹ ਚਾਚਾ ਤੂੰ ਫਿਕਰ ਨਾ ਕਰ, ਰੋਟੀ ਪਾਣੀ ਦੱਸ ਲੈ। ਹੁਣ ਅੱਗੇ ਵੀ ਤਾਂ ਖਾਂਦਾ ਹੀ ਸੀ, ਹੁਣ ਫਿਰ ਖਾ ਲਿਆ ਕਰੇਂਗਾ, ਫਿਰ ਕੀ ਹੋ ਗਿਆ? ਅਸੀਂ ਖਾ ਲਈ ਤੂੰ ਖਾ ਲਈ, ਇੱਕੋ ਗੱਲ ਹੀ ਹੈ ਨਾਲੇ, ਤੈਨੂੰ ਪਤਾ ਹੀ ਹੈ ਨਾਲੇ ਹੈ।
ਨਾਲੇ ਆਏ ਹੈਗਾ ਪੁੱਤ, ਦੇਖ ਵੱਡਿਆਂ ਦੀ ਜਿੰਨੀ ਸੇਵਾ ਕਰੋਗੇ ਓਨੇ ਹੀ ਤੁਹਾਨੂੰ ਫਲ ਮਿਲੂਗਾ ਹੈ।
ਉਹੀ ਤਾਂ ਗੱਲ ਹੈ ਮੰਮੀ ਜੀ, ਮੈਂ ਤਾਂ ਆਪ ਚਾਚੇ ਨੂੰ ਕਿੰਨੇ ਵਾਰੀ ਕਿਹਾ ਵੀ ਇਹ ਤੁਹਾਡਾ ਆਪਦਾ ਹੀ ਘਰ ਹੈ, ਕਾਹਤੋਂ ਤੁਸੀਂ ਐਵੇਂ ਇੱਥੇ ਖੇਚਲਾ ਕਰਦੇ ਹੋ, ਕਦੇ ਕਿੱਧਰ ਜਾ ਵੜੇ ਕਦੇ ਕਿੱਧਰ ਜਾ ਵੜੇ, ਇੱਥੇ ਰੋਟੀ ਪਾਣੀ ਮਿਲੀ ਜਾਂਦਾ। ਨਾਲੇ ਮੈਂ ਤਾਂ ਚਾਚੇ ਨੂੰ ਪਹਿਲੇ ਤੋਂ ਨਹੀਂ ਬਾਪ ਸਮਾਨ ਸਮਝਿਆ, ਮੈਂ ਤਾਂ ਕਦੇ ਫਰਕ ਰੱਖਿਆ ਨਹੀਂ। ਕਿਉਂ ਮਾਂ?
ਹੋਰ ਭੈਣ ਜੀ, ਮੇਰੇ ਪੁੱਤ ਨੇ ਤਾਂ ਕਦੇ ਫਰਕ ਨਹੀਂ ਸੀ ਰੱਖਿਆ ਇਹਦੇ ਨਾਲ, ਪਿਓ ਹੀ ਸਮਝਦਾ ਸੀ ਇਹਨੂੰ।
ਤੇ ਮੈਂ ਕੀ ਫਰਕ ਰੱਖਿਆ ਇਹਦੇ ਨਾਲ ਕਦੇ? ਇਹ ਤਾਂ ਆਪ ਹੀ ਮੇਰੇ ਨਾਲ ਗੱਲ ਨਹੀਂ ਸੀ ਕਰਦਾ ਚੱਜ ਨਾਲ।
ਉਹ ਚੱਲ ਚਾਚਾ ਜਿਹੜਾ ਕੁਝ ਹੋ ਗਿਆ ਹੋ ਗਿਆ, ਬਸ ਫਿਰ ਹੁਣ ਤੁਸੀਂ ਛੱਡੋ ਉਹ ਗੱਲਾਂ ਨੂੰ, ਭੁੱਲਣਾ ਵੀ ਚਾਹੀਦਾ ਹੈ।
ਗੱਲ ਸਹੀ ਹੈ, ਹੁਣ ਤਾਂ ਪਿਛਲੀਆਂ ਤੇ ਮਿੱਟੀ ਪਾਓ, ਜਿਹੜੀ ਗੱਲਾਂ ਹੋ ਗਈਆਂ ਹਵਾ ਦੀਆਂ, ਹੁਣ ਤਾਂ ਆਪਾਂ ਅੱਗੇ ਬਾਰੇ ਸੋਚੋ।
ਹੋਰ
ਹਾਂ, ਨਾਲੇ ਉਹ ਭਾਈ ਸੋ ਪਤਾ ਲੱਗਿਆ ਕੋਈ ਮਾੜਾ ਮੋਟਾ ਕੋਈ ਉੱਗ ਸਿੱਕ ਨਿਕਲੀ ਉਹਦੀ?
ਪਤਾ ਤਾਂ ਕੀ ਲੱਗਣਾ ਸੀ, ਮੈਂ ਤਾਂ ਹੁਣ ਸਾਰੇ ਕਿਤੇ ਜਾ ਆਇਆ, ਥੱਕ ਥੱਕ ਕੇ ਤਾਂ ਹੁਣ 2 ਮਹੀਨੇ ਹੋ ਗਏ ਮੈਂ ਤਾਂ ਬੈਠਾ।
ਮੰਮੀ ਜੀ ਤੁਸੀਂ ਵੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਜੇ ਪਤਾ ਲੱਗਿਆ ਹੁੰਦਾ ਚਾਚਾ ਦੱਸਦਾ ਨਾ ਆਪਾਂ ਨੂੰ, ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ ਦੱਸੂਗਾ, ਆਪਾਂ ਹੀ ਆ ਹੁਣ ਚਾਚੇ ਦੇ।
ਹਾਂ।
ਜੀ ਚਲੋ ਛੱਡੋ ਸਾਰੀਆਂ ਗੱਲਾਂ,
ਹੈਂ?
ਹੋਰ ਰੋਟੀ ਖਾ ਲੈ।
ਚਾਚਾ ਜੀ ਰੋਟੀ ਖਾਓ, ਦੇਸੀ ਘਿਓ ਦੇ ਪਰੌਂਠੇ, ਸਾਗ 'ਚ ਵੀ ਘਿਓ, ਨਾਲ ਮੂਲੀਆਂ ਦਾ ਸਲਾਦ, ਲੱਸੀ, ਰੋਟੀ ਖਾਓ ਤੁਸੀਂ।
ਨੀਵਾਂ ਹੋ ਜੂ, ਤੂੰ ਅੰਦਰੋਂ ਮੇਜ਼ ਲਿਆ ਦਿੰਦੀ।
ਨਾ ਨਾ ਬਸ ਮੇਜ਼ ਦੀ ਕੀ ਗੱਲ ਹੈ, ਕੋਈ ਗੱਲ ਨਹੀਂ। ਮੈਂ ਤਾਂ ਐਂ ਦੇਖੀ ਜਾਂਦਾ ਸੀ ਕਿੰਨੇ ਚਿਰ ਬਾਅਦ ਘਰ ਦੀ ਰੋਟੀਆਂ ਨਸੀਬ ਹੋਈ। ਪਤਾ ਨਹੀਂ ਸੋਹਣੇ ਸਾੜੇ ਵਾਲੀਆਂ ਕਿਵੇਂ ਮੈਂ ਆਪ ਹੀ ਲਾ ਲਾ ਕੇ ਆਪ ਹੀ ਖਾਂਦਾ ਹੁੰਦਾ ਸੀ।
ਹੁਣ ਨਾ ਤੁਹਾਨੂੰ ਭਾਈ ਸਾਹਿਬ ਲੋੜ ਨਹੀਂ ਆਪਦੇ ਆਪ ਲਾਉਣ ਦੀ ਰੋਟੀਆਂ, ਜਵਾਕ ਹੈਗੇ ਨੇ, ਆ ਕੇ ਨਾ ਜਵਾਕਾਂ ਤੋਂ ਰੋਟੀ ਪਾਣੀ ਲਓ ਤੁਸੀਂ। ਮੈਂ ਤਾਂ ਕਹਿੰਦੀ ਆ ਵੀ ਤੁਸੀਂ ਆਪਦਾ ਰਹੋ ਹੀ ਇੱਧਰ, ਉੱਥੇ ਕਾਹਦੇ ਵਾਸਤੇ ਇਕੱਲੇ ਬੈਠੇ ਹੋਗੇ?
ਹੋਰ
ਆਈਂ ਤਾਂ ਮੈਂ ਕਿਹਾ ਭੈਣ ਜੀ ਵੀ ਇੱਧਰ ਚੱਕ ਲਿਆ ਆਪਦਾ ਕੱਪੜਾ ਲੀੜਾ, ਧੋ ਧੂ ਤਾਂ ਦਿੰਨੇ ਆ, ਹੁਣ ਉਧਰੋਂ ਲਿਆ ਕੇ ਧੋਣੇ ਆ, ਇੱਧਰੋਂ ਲੈ ਜਾਂਦਾ।
ਹਾਂ
ਉਹੀ ਤਾਂ ਗੱਲ ਆ ਚਾਚਾ ਜੀ।
ਕੋਈ ਗੱਲ ਨਹੀਂ, ਚਾਹ ਤਾਂ ਰੋਕ ਕੇ
ਉਹ ਚਾਹ ਠਹਿਰ ਕੇ ਪੀ ਲੂੰਗਾ, ਤੂੰ ਬੈਠ ਜਾ, ਕੋਈ ਗੱਲ ਨੀ।
ਕੋਈ ਨਹੀਂ, ਤੂੰ ਰੱਖ ਦੇ,
ਤੂੰ ਪੀ ਲੈ, ਕੋਈ ਗੱਲ ਨੀ, ਮੈਂ ਹੋਰ ਬਣਾ ਕੇ ਦੇ ਦੂੰਗੀ।
ਜਾਣ ਲੱਗਿਆ ਪੀ ਲੂ ਚਾਚਾ ਚਾਹ, ਤੁਸੀਂ ਬੈਠੋ, ਲੱਸੀ ਪੀਊਗਾ ਹਜੇ ਤਾਂ ਚਾਚਾ।
ਬਹਿ ਜਾ, ਬਹਿ ਜਾ।
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਜਦੋਂ ਮੈਂ ਚਾਚੇ ਨੂੰ ਬਾਪ ਸਮਾਨ ਸਮਝਦਾ, ਚਾਚਾ ਮੈਨੂੰ ਵੀ ਆਪਦੇ ਪੁੱਤ ਸਮਾਨ ਸਮਝੇ, ਠੀਕ ਹੈ?
ਹਮ
ਸਾਰੀਆਂ ਗੱਲਾਂ ਜਿਹੜੀਆਂ ਹੋ ਗਈਆਂ ਬਸ ਉਹ ਹੋ ਗਈਆਂ, ਉਹਨਾਂ ਤੇ ਮਿੱਟੀ ਪਾਓ। ਜਿਵੇਂ ਹੁਣ ਅਸੀਂ ਕਹਿੰਦੇ ਆ।
ਮਿੱਟੀ ਤਾਂ ਪਈ ਹੋਈ ਆ, ਮਿੱਟੀ ਤਾਂ ਹੁਣ ਪਈ ਹੋਈ ਆ। ਦੇਖ ਮੇਰੀ ਗੱਲ ਸੁਣ, ਨਵਾਂ ਘਰ ਪਾਇਆ ਸੀ, ਐਡਾ ਸੋਹਣਾ ਬਣਾਇਆ ਸੀ, ਮੈਨੂੰ ਤਾਂ ਐਂ ਸੀ ਦੋਵੇਂ ਜੀ ਰਹਾਂਗੇ। ਚੱਲ ਜੋ ਰੱਬ ਨੂੰ ਮਨਜ਼ੂਰ ਹੋਇਆ, ਠੀਕ ਹੈ ਨਾ। ਹੁਣ ਜੀ ਤਾਂ ਕਰਦਾ ਉਸੇ ਘਰ 'ਚ ਪਹਿਲਾਂ ਵਾਲੇ 'ਚ ਹੀ ਰਹਾਂ, ਇਹਨੂੰ ਕਿਰਾਏ ਤੇ ਦੇਵਾਂ।
ਉਹ ਚਾਚਾ ਛੱਡ ਪਰੇ ਇਹ ਜਿਹੀਆਂ ਗੱਲਾਂ, ਠੀਕ ਹੈ? ਮੈਂ ਤੈਨੂੰ ਇੱਕ ਗੱਲ ਦੱਸਦਾ, ਜੇ ਤੂੰ ਮੇਰੀ ਮੰਨੇ, ਮੈਂ ਤਾਂ ਐਂ ਕਹਿੰਦਾ ਸੀ, ਦੇਖ ਹੋਇਆ ਤਾਂ ਤੇਰੇ ਨਾਲ ਵੀ ਗਲਤ ਹੈ, ਹੈਂ, ਹੋਇਆ ਤਾਂ ਸਾਡੇ ਨਾਲ ਵੀ ਗਲਤ ਹੈ। ਆਹ ਹਰਪ੍ਰੀਤ ਦੇਖ ਲੈ, ਉਹ ਉਹਦੀ ਘਰੇ ਬੈਠੀ ਆ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਹੁਣ ਤੂੰ ਮੂਹਰੇ ਲਾ ਕੇ ਪਹਿਲਾਂ ਇਹਦਾ ਆਪ ਨਿਬੇੜ, ਹੈਂ, ਉਧਰੋਂ ਨਿਬੇੜ ਕੇ ਕਿਸੇ ਪਾਸੇ ਆਪਾਂ ਹੋਰ ਕਰੀਏ, ਤਾਂ ਕਿੰਨਾ ਚਿਰ ਇੱਥੇ ਘਰੇ ਬੈਠੀ ਰਹੂ, ਇਹਦੇ ਬਾਰੇ ਵੀ ਸੋਚ।
ਆਹੀ ਚਾਚਾ, ਆਹੀ ਗੱਲਾਂ ਕਰਕੇ ਤਾਂ ਕਾਲੇ ਨੇ ਇਹਨੂੰ ਕੁੱਟਿਆ ਮਾਰਿਆ ਹੈ।
ਹੂੰ
ਜੇ ਆਹ ਗੱਲਾਂ ਨਾ ਹੁੰਦੀਆਂ ਆਪਦੇ ਘਰ ਸੌਖੀ ਵਸਦੀ ਹੁੰਦੀ, ਕੀ ਲੋੜ ਸੀ ਉਹਨੂੰ ਇੱਥੇ ਬੈਠਣ ਦੀ?
ਕਹਿ ਸਕਦੇ ਹਾਂ, ਇਹਦਾ ਤਾਂ ਗੁਨਾਹਗਾਰ ਮੈਂ ਹੈਗਾ ਹੀ ਹਾਂ।
ਸਹੀ ਗੱਲ ਹੈ ਬਈ, ਤੁਸੀਂ ਨਾ ਮੂਹਰੇ ਲੱਗ ਕੇ ਘਰ ਦੀ ਕਬੀਲਦਾਰੀ ਚੱਕੋ। ਇਹ ਤਾਂ ਨਿਆਣਾ ਗਾ, ਇਹਨੂੰ ਕੀ ਪਤਾ ਇਹਨਾਂ ਗੱਲਾਂ ਦਾ ਹੈ ਵੀ ਕਬੀਲਦਾਰੀ ਕਿਵੇਂ ਚਲਾਈ ਦੀ ਹੁੰਦੀ ਹੈਗੀ।
ਬਸ।
ਜੇ ਤੁਸੀਂ ਮੂਹਰੇ ਲੱਗੋਗੇ, ਆਪਦਾ ਸਵਾਰੋਗੇ, ਮਗਰ ਤੁਹਾਡੇ ਇਹ ਉਂਝ ਕਰੀ ਜਾਣਗੇ ਜਵਾਕ।
ਬਾਕੀ ਨਾਲ ਜਿਹੜੇ ਲੋਕ ਮਿਹਣੇ ਦਿੰਦੇ ਆ ਮੈਨੂੰ, ਹੈਂ, ਕਿੰਨੇ ਮਿਹਣਿਆਂ ਹੇਠ ਹੋਇਆ ਮੈਂ ਤੇਰੇ ਸਾਹਮਣੇ ਹੀ ਹੈ, ਠੀਕ ਹੈ?
ਪਤਾ ਹੀ ਹੈ ਪੁੱਤ।
ਉਹ ਸਾਰੇ ਮਿਹਣਿਆਂ ਹੇਠੋਂ ਨਿਕਲ ਜੂੰਗਾ ਮੈਂ ਜੇ ਕਿਤੇ।
ਹਾਂ, ਕਹਿੰਦੇ ਹੁਣ ਚਾਚੇ ਨੇ ਪਾਤੀਆਂ ਪੂਰੀਆਂ।
ਜੇ ਹੁਣ ਚਾਚਾ ਮੂਹਰੇ ਲੱਗ ਜੇ, ਜਿਵੇਂ ਮੈਂ ਕਹਾਂ ਚਾਚਾ ਉਵੇਂ ਕਰਨ ਲੱਗ ਜੇ, ਸਹੁੰ ਲੱਗੇ ਨਜ਼ਾਰਾ ਆ ਜਾਊਗਾ ਚਾਚਾ।
ਚੱਲ ਕੋਈ ਨਾ ਪੁੱਤ, ਹੁਣ ਤਾਂ ਉਵੇਂ ਹੀ ਕਰੂੰਗਾ ਜਿਵੇਂ ਤੂੰ ਕਹੇਗਾ।
ਬਸ ਫਿਰ।
ਹਾਂ।
ਨਾਲ ਮੰਮੀ ਤੈਨੂੰ ਤਾਂ ਪਤਾ ਮੈਂ ਤਾਂ ਚਾਚੇ ਦੀ ਕਦੇ ਨਹੀਂ ਮੁੜੀ ਹੈ, ਮੈਂ ਤਾਂ ਇੰਨੀ ਇੱਜ਼ਤ ਕਰਦੀ ਹਾਂ ਚਾਚੇ ਦੀ।
ਨਾ ਪੁੱਤ, ਹੁਣ ਆਖਾ ਮੋੜੀ ਵੀ ਨਾ।
ਨਾਲੇ ਵੀਰੇ, ਮੈਂ ਤਾਂ ਜਦੋਂ ਚਾਚੇ ਕੋਲ ਜਾਂਦੀ ਹਾਂ, ਚਾਚੇ ਨੂੰ ਮੈਂ ਤਾਂ ਆਹੀ ਗੱਲ ਕਹਿੰਦੀ ਹਾਂ ਵੀ ਸਾਡੇ ਉੱਧਰ ਆ ਜਾ, ਇੱਧਰ ਕਿਉਂ ਤੂੰ ਬੈਠਾ ਕੱਲਾ।
ਸਹੀ ਗੱਲ ਹੈ ਭਾਈ ਸਾਹਿਬ, ਤੁਸੀਂ ਇੱਧਰ ਆ ਕੇ ਇਹਨਾਂ ਕੋਲੇ ਰਹੋ, ਨਾਲੇ ਜਵਾਕਾਂ ਦੇ ਸਿਰ ਤੇ ਹੱਥ ਰੱਖੋ।
ਉਹ ਚੱਲ ਉਹ ਮੰਮੀ ਮੇਰੀ ਗੱਲ ਸੁਣ, ਜੇ ਚਾਚਾ ਉੱਧਰ ਰਹਿੰਦਾ ਤਾਂ ਉਹ ਵੀ ਘਰ ਆਪਦਾ ਹੀ ਆ, ਯਾਦਾਂ ਜੁੜੀਆਂ ਨੇ ਚਾਚੇ ਦੀਆਂ। ਕੁਛ ਨਹੀਂ ਹੁੰਦਾ, ਰੋਟੀ ਪਾਣੀ ਦਾ ਹੀ ਔਖਾ, ਰੋਟੀ ਪਾਣੀ ਮੈਂ ਇੱਧਰੋਂ ਬਣਾ ਕੇ ਫੜਾਇਆ ਕਰੂੰਗਾ। ਹੈਂ
ਪੁੱਤ ਉਹ ਗੱਲ ਵੱਖਰੀ।
ਉਹ ਮੈਂ ਆਇਆ ਪੁੱਤ, ਇੱਕ ਮੈਂ ਰਹਿ ਗਈ, ਇੱਕ ਮੈਂ ਵੇਚ ਸੀ, ਇੱਕ ਗਾਂ।
ਹੂੰ
ਹੁਣ ਆਇਆ ਵੀ ਉਹਨਾਂ ਨੂੰ ਕਿੱਥੇ ਕੱਢ ਗਏ।
ਲੈ
ਤੇ ਇਹ ਸਾਹਮਣੇ ਕਰੂਗਾ, ਵਗ ਜਾ ਕਰੂਗਾ ਉੱਧਰ।
ਆਹੋ ਚਾਚਾ।
ਚਾਚਾ ਜੀ, ਇਹ ਤਾਂ ਹੁਣ ਤੁਸੀਂ ਇੱਥੇ ਰਹੋ, ਥੋੜੀ ਵਧੀਆ ਸੇਵਾ ਕਰਾਂਗੇ।
ਕੋਈ ਨੀ ਪੁੱਤ, ਬੈਠੇ ਅੱਗੇ ਨਾਲ ਉੱਤੇ।
ਹੈ
ਮਨਿੰਦਰ ਤੂੰ ਐਂ ਕਰਿਆ ਕਰ, ਹੈਂ, ਜਿਹੜੀ ਉਹ ਮੈਂ ਦੀ ਧਾਰ ਕੱਢਣੀ ਹੈ, ਧਾਰ ਤੂੰ ਕੱਢਿਆ ਕਰ, ਠੀਕ ਹੈ? ਤੂੰ ਨਾਲ ਜਾ ਕੇ ਮਾੜਾ ਮੋਟਾ ਕੰਮ ਕਰਾ ਲਿਆ ਕਰ।
ਹਾਂ
ਇੰਨੇ ਚਿਰ ਜੇ ਤੁਸੀਂ ਚਾਚੇ ਨੂੰ ਨਹੀਂ ਫਰਫੰਡ ਕਰੋ ਨਾ ਕੰਮਾਂ ਤੋਂ, ਤਾਂ ਚਾਚਾ ਤੇਰੇ ਵਾਸਤੇ ਕੁਝ ਵਧੀਆ ਸੋਚੂਗਾ, ਮੇਰੇ ਵਾਸਤੇ ਕੁਝ ਵਧੀਆ ਸੋਚੂਗਾ। ਕਿਉਂ ਕਿਉਂ ਮੰਮੀ?
ਸਹੀ ਹੈ।
ਸਹੀ ਸਹੀ ਗੱਲ ਹੈ ਬਈ।
ਹਾਂ ਹੋਰ
ਉਹ ਤਾਂ ਮੈਂ ਵਗ ਜਾ ਕਰੂੰਗੀ।
ਜੇ ਹੁਣ ਚਾਚਾ ਹੀ ਪਸ਼ੂਆਂ 'ਚ ਰਹਿ ਗਿਆ ਤਾਂ ਬਸ ਫਿਰ।
ਲੈ ਮੈਂ ਤੁਹਾਡਾ ਮਾੜਾ ਕਦੋਂ ਸੋਚਿਆ, ਹੁਣ ਇਹ ਦੱਸ ਦਿਓ।
ਅਸੀਂ ਕਦੋਂ ਕਹਿੰਦੇ ਵੀ ਸਾਡਾ ਮਾੜਾ ਸੋਚਿਆ। ਚੱਲ ਕੋਈ ਨਾ, ਉਹ ਤਾਂ ਉਂਗਲ ਵਾਲਿਆਂ ਨੇ ਆਪਣਾ ਬਟਿੱਟ ਪਵਾਉਣਾ ਸੀ ਪਵਾਤਾ ਸੀ।
ਉਹ ਬਾਕੀ ਮੈਂ ਵਕਤ ਸੀਗਾ, ਠੀਕ ਹੈ,
ਚਲੋ ਜਿਹੜਾ ਕੁਝ ਹੋਇਆ ਨਿਬੜੇਗਾ।
ਹਾਂ
ਵਕਤ ਕਹਿੰਦੇ ਮੇਰਾ ਚੰਗਾ ਵੀ ਲੰਘ ਜਾਂਦਾ ਤੇ ਮਾੜਾ ਵੀ ਲੰਘ ਜਾਂਦਾ। ਉਹ ਆਪਣੇ ਤੇ ਐਂ ਸਮਝ ਲਓ ਸਾਰਿਆਂ ਨੇ ਮਾੜਾ ਟਾਈਮ ਸੀਗਾ, ਹੈਂ, ਤੇ ਲੰਘ ਗਿਆ ਮਾੜਾ ਟਾਈਮ।
ਹੂੰ
ਲੰਘ ਗਿਆ, ਸਹੀ ਗੱਲ ਹੈ।
ਹੂੰ।
ਨਾਲੇ ਮੇਰੀ ਗੱਲ ਸੁਣੋ ਚਾਚਾ ਜੀ, ਆਪ ਦੀ ਕੰਮ ਆਉਂਦੇ ਹੁੰਦੇ ਆ। ਲੈ ਹੁਣ ਬੰਤ ਨੇ ਪਿੱਛਾ ਛੁਡਾ ਲਿਆ, ਅਗਲੀ ਦੀ ਨਹੁੰ ਘਰੋਂ ਨਹੀਂ ਨਿਕਲ ਦਿੰਦੀ ਹੈ, ਤੇ ਕਿੰਨਾ ਕੁਛ ਹੋਇਆ ਤੁਹਾਡੀ ਰੋਟੀ ਪਿੱਛੇ।
ਹੂੰ
ਪੁੱਤ ਦੂਜਾ ਕਦੋਂ ਕੰਮ ਆਉਂਦਾ ਹੈ।
ਉਹ ਨਾਲੇ ਕੌਣ ਕਿਹੇ ਜਿਹੇ, ਉਹ ਕੌਣ ਬੰਦੇ ਆ ਜਿਨ੍ਹਾਂ ਨੇ ਰੋਟੀ ਸੁਣਾਤੀ ਖਵਾ ਕੇ, ਹੈਂ?
ਮੇਰੀ ਗੱਲ ਸੁਣੋ ਬਈ, ਪਤਾ ਕੀ ਹੁੰਦਾ, ਅੱਜ ਕੱਲ ਦਾ ਜਿਹੜਾ ਟਾਈਮ ਆ ਨਾ ਬਹੁਤ ਮਾੜਾ ਹੈਗਾ।
ਹੂੰ
ਜਿਹੜੇ ਆਂਢ ਗੁਆਂਢ ਜਾਂ ਕੋਈ ਆਸ-ਪਾਸ ਵਾਲੇ ਹੁੰਦੇ ਆ, ਇਹ ਤਾਂ ਉਂਗਲਾਂ ਲਾਉਣ ਵਾਲੇ ਹੁੰਦੇ ਨੇ, ਚੱਕਾਂ ਦੇਣ ਵਾਸਤੇ ਹੁੰਦੇ ਨੇ।
ਬਸ।
ਮੰਮੀ ਇਹਨਾਂ ਨੇ ਲੜਵਾਇਆ ਸਾਨੂੰ, ਅਸੀਂ ਕਿਉਂ ਲੜਦੇ ਸੀ? ਅਸੀਂ ਤਾਂ ਕਦੇ ਲੜੇ ਹੀ ਨਹੀਂ ਸੀਗੇ।
ਹਾਂ
ਬਾਕੀ ਆਪਦਾ ਖੂਨ ਤਾਂ ਹਰਪ੍ਰੀਤ,
ਜਾਣ ਕੇ ਉਂਗਲਾਂ ਲਾਈ ਜਾਂਦੀ ਸੀ ਇੱਧਰ ਉੱਧਰ।
ਹਾਂ।
ਆਪਦਾ ਖੂਨ ਤਾਂ ਆਪਦਾ ਹੀ ਹੁੰਦਾ ਹੈ, ਹੈਂ, ਮਾੜੇ ਚੰਗੇ ਟਾਈਮ ਦੇ ਵਿੱਚ ਹਰ ਵਕਤ ਨਾਲ ਖੜਦਾ, ਚਾਹੇ ਇੱਕ ਵਕਤ ਆਪਦੇ ਦੀ ਗਲਤੀ ਕਿਉਂ ਨਾ ਹੋਵੇ, ਫਿਰ ਵੀ ਆਪਾਂ ਨਾਲ ਖੜੇ ਆ ਨਾ, ਹੈਂ, ਆਹੀ ਹੁੰਦਾ ਬਸ।
ਹੂੰ। ਭਾਈ ਖੜਾਂਗੇ ਨਾਲ, ਹੋਰ ਕੌਣ ਖੜੂਗਾ?
ਚਾਚਾ ਆਪਣੇ ਨਾਲ ਖੜਾ, ਬਸ ਗੱਲ ਖਤਮ।
ਕੋਈ ਨੀ, ਹੁਣ ਦੇਖੋ ਭਾਈ, ਜਿਹੜੀ ਗੱਲ ਕਹਿਣ ਵਾਲੀ ਹੈ ਜੇ ਕੋਈ ਜਵਾਕਾਂ ਨੂੰ ਤਾਂ ਮੈਂ ਕਹਿ ਦਿੰਨੀ ਆ, ਠੀਕ ਹੈ, ਮੈਂ ਜ਼ਿੰਮੇਵਾਰੀ ਲੈ ਲੈਣੀ ਆਗੀ ਭਈ ਰੋਟੀ ਪਾਣੀ ਤੇਰਾ ਲੀੜਾ ਕੱਪੜਾ ਇਹ ਆਪੇ ਧੋਣਗੇ ਤੇ ਆਪੇ ਤੈਨੂੰ ਰੋਟੀ ਪਾਣੀ ਦੇਣਗੇ, ਸਾਰਾ ਕੰਮ
ਨਾ ਨਾ, ਰੋਟੀ ਪਾਣੀ ਤਾਂ ਕੋਈ ਗੱਲ ਨਹੀਂ।
ਨਾ ਨਾ ਚਾਚਾ, ਰੋਟੀ ਪਾਣੀ ਕਿਉਂ ਆਪ ਬਣਾ ਬਣਾ ਕੇ ਖਾਂਦੇ ਹੋ ਤੁਸੀਂ?
ਤੇਰਾ ਕਰਨਗੇ ਇਹ।
ਕੋਈ ਗੱਲ ਨਹੀਂ, ਜਿਹੋ ਜਿਹੀ ਰੋਟੀ ਅਸੀਂ ਖਾਵਾਂਗੇ ਉਹੋ ਜਿਹੀ ਤੁਹਾਨੂੰ ਬਣਾ ਬਣਾ ਕੇ ਦੇਵਾਂਗੇ ਅਸੀਂ।
ਹੋਰ ਚਾਚਾ, ਨਾਲੇ ਤੈਨੂੰ ਪਤਾ ਫਿਰ ਸਾਡੀ ਬੇਇੱਜ਼ਤੀ ਹੈ, ਅਗਲਾ ਕਹੂਗਾ ਵੀ ਲੈ ਭਾਈ ਹੁਣ ਨਾਲ ਨਹੀਂ ਖੜੇ, ਕਿਹਨਾਂ ਤਾਂ ਉਦੋਂ ਆਪਦੇ ਆਪਦੇ ਬਣਦੇ ਸੀਗੇ।
ਉਹ ਚੱਲ ਤੇ ਕਿਸਮਤ ਜਿਵੇਂ ਕੁਝ ਹੋਇਆ ਨਿਬੜਿਆ ਹੋ ਗਿਆ, ਠੀਕ ਹੈ। ਹੁਣ ਅੱਗੇ ਜਿਹੋ ਜਿਹੀ ਹੋਈ ਉਹੋ ਜਿਹੀ ਨਿਭੀ ਆਊ।
ਚਾਚਾ ਗੱਲ ਨਹੀਂ ਸਮਝਦਾ ਤੂੰ, ਕਿਸਮਤ ਤਾਂ ਉਦੋਂ ਅਸੀਂ ਵੀ ਸਮਝਦੇ ਸੀਗੇ ਵੀ ਭਾਈ ਸਾਡੀ ਕਿਸਮਤ ਮਾੜੀ ਸੀ, ਠੀਕ ਹੈ, ਨਿਕਲੀ ਹੁਣ ਤੇਰੀ ਕਿਸਮਤ ਮਾੜੀ। ਮੈਂ ਤੈਨੂੰ ਐਂ ਕਹਿਣਾ ਚਾਚਾ ਵੀ ਚੱਲ ਛੱਡ ਸਾਰੀ ਗੱਲਬਾਤ, ਹੈਂ, ਸਾਰਾ ਕੁਝ ਛੱਡ, ਜਿਹੜਾ ਕੁਝ ਹੋ ਗਿਆ ਪੁਰਾਣਾ, ਮੇਰੇ ਤੇ ਕੋਈ ਜਿਹੜਾ ਤੈਨੂੰ ਗੁੱਸਾ ਸੀ ਤੂੰ ਉਹ ਛੱਡ ਦੇ, ਜਿਹੜਾ ਤੇਰੇ ਤੇ ਮੈਨੂੰ ਗੁੱਸਾ ਸੀ ਭਾਈ ਆਪਾਂ ਉਹ ਛੱਡ ਦਿੰਦੇ ਹਾਂ, ਨਵੇਂ ਸਿਰੋਂ ਆਪਾਂ ਜ਼ਿੰਦਗੀ ਸਟਾਰਟ ਕਰਦੇ ਹਾਂ।
ਹੋਰ ਸਾਰੇ ਨਿਬੇੜੋ ਗੱਲ।
ਉਹਨੇ ਤਾਂ ਭਾਈ ਹੁਣ ਮੁੜ ਕੇ ਆਉਣਾ ਨਹੀਂ, ਕਿ ਨਹੀਂ?
ਗੱਲ ਤਾਂ ਉਹੀ ਹੈ ਨਾ, ਚੱਲ ਲੜਾਈਆਂ ਤਾਂ ਪਿਓ ਪੁੱਤ ਸਕੇ ਕਿਹੜਾ ਲੜਦੇ ਨਹੀਂ ਹੈ, ਫੇਰ ਕੀ ਹੋ ਗਿਆ।
ਲੜਦੇ ਨਹੀਂ, ਸੌ ਹੋ ਜਾਂਦੀਆਂ ਨੇ।
ਮਾਂ ਮੈਂ ਪੈਸੇ ਸਾਂਭ ਕੇ ਆਉਣੀ ਆ, ਤੇ ਨਾਲੇ ਚਾਚੇ ਵਾਸਤੇ ਦੇਸੀ ਘਿਓ ਦਾ ਪਰੌਂਠਾ ਇੱਕ ਹੋਰ ਲਾ ਕੇ ਲਿਆਉਂਦੇ ਆ।
ਉਹ ਮਨਿੰਦਰ ਰੱਖ ਨੂੰ ਦੱਸ ਕੀ ਬਾਹਲੇ ਆ, 270 ਤੱਕ ਕਿਸ਼ਤ ਲੱਗਣੀ ਆ। ਉਹ ਐ ਨਹੀਂ ਪਤਾ ਆਥਣੇ 12 ਵਜੇ ਲੱਗ ਸਵੇਰੇ ਤੱਕ ਕੱਟੀ ਜਾਊਗੀ। ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿਣਾ ਵੀ ਸਾਰੇ ਖਾਤੇ ਦੇ ਵਿੱਚ ਜਮ੍ਹਾਂ ਕਰਾ ਦਿੰਦਾ ਗਾ, ਐਵੇਂ ਲੋੜ ਹੀ ਨਹੀਂ ਘਰੇ ਰੱਖਣ ਦੀ।
ਉਹ ਪੁੱਤ ਮੇਰੀ ਗੱਲ ਸੁਣ, ਆ 270 ਜਿਹੜਾ ਤੂੰ ਕਰਾਉਣਾ ਜਮਾ ਕਰਾ ਦੇ, ਬਾਕੀ ਘਰੇ ਫੜਾ ਦੇ ਪੈਸੇ, ਲੋੜ ਪੈ ਜਾਂਦੀ ਆ।
ਉਹ ਕੋਈ ਨਹੀਂ, ਬੈਂਕ ਚੋਂ ਕਢਾ ਕੇ ਦੇ ਦੂੰਗਾ ਘਰੇ, ਜਦੋਂ ਲੋੜ ਪਈ ਦੇਖੀ ਜਾਊਗੀ।
ਨਾ ਤੁਸੀਂ ਬੈਂਕ ਜਾਓ ਨਾ ਕਰੋ, ਮੈਨੂੰ ਪਤਾ ਹੀ ਆ, ਮੈਂ ਆਪੇ ਗਿਣ ਕੇ ਤੁਹਾਨੂੰ 270 ਦੇ ਦੂੰਗੀ, ਬਾਕੀ ਅਸੀਂ ਘਰੇ ਰੱਖ ਲਾਂਗੇ।
ਹਾਂ
ਉਹ ਰਾਸ਼ਨ ਵਾਲੇ ਦੇ ਦੇਣ ਵਾਲੇ ਪਏ ਆ ਪੈਸੇ।
ਸਹੀ ਗੱਲ ਹੈ ਪੁੱਤ, ਥੋੜੇ ਜਿਹੇ ਪੈਸੇ ਤਾਂ ਘਰੇ ਰੱਖ ਲਈਏ।
ਹਾਂ
ਸਹੀ ਗੱਲ ਆ ਪੁੱਤ, ਕਈ ਵਾਰੀ ਕੋਈ ਕਬੀਲਦਾਰੀ ਹੁਣ ਵਿੱਚ 100 ਲੋੜ ਪੈਂਦੀ ਹੁੰਦੀ ਹੈਗੀ।
ਮੈਂ ਗਿਣ ਕੇ ਲਿਆ ਕੇ ਦਿੰਦੀ ਹਾਂ 270।
ਲੈ ਭਾਈ ਆ ਲੈ ਜਾ ਭਾਂਡੇ।
ਓਹੋ ਚਾਚਾ ਜੀ, ਮੈਂ ਲਿਆਉਂਦੀ ਸੀ ਪਰੌਂਠਾ ਹੋਰ ਬਣਾ ਕੇ।
ਨਾ ਬਸ ਬਹੁਤ ਸਵਾਦ, ਮੈਂ ਤਾਂ ਬਹੁਤ ਹੈ।
ਗਰਮ ਕਰ ਲਿਆ ਚਾਹ, ਠੰਡੀ ਹੋ ਗਈ।
ਨਹੀਂ ਨਹੀਂ ਕੋਈ ਗੱਲ ਨਹੀਂ, ਚਾਹ ਮੈਂ ਹੋਰ ਬਣਾ ਕੇ ਲਿਆਉਣੀ ਆ। ਲੈ ਉਹ ਤਾਂ ਬੇਹੀ ਹੋ ਗਈ ਚਾਹ।
ਹਾਂ ਹੋਰ ਲਿਆ ਦੋ,
ਦੁੱਧ 'ਚ ਪੱਤੀ ਪਾ ਦੇ ਪੁੱਤ।
ਬਸ ਕੀ
ਆ ਮੈਨੂੰ ਫੜਾ ਦੇ, ਮੈਂ ਪੀ ਲੈਣਾ।
ਠੰਡੀ ਹੋ ਗਈ ਵੀਰੇ ਚਾਹ
ਲੋੜ
ਉਹ ਕੁਛ ਨਹੀਂ
ਤਾਂ।
ਸੀ।
ਹੁੰਦਾ, ਕੁਛ ਨਹੀਂ। ਚਾਚਾ ਤੈਨੂੰ ਨਵੀਂ ਚਾਹ ਬਣਾ ਕੇ ਲਿਆ ਕੇ ਦੇਊਗੀ, ਉਹ ਪੀਣਾ ਤੂੰ ਮੂੰਹ ਹੱਥ।
ਗਰਮ ਕਰਕੇ ਲਿਆ ਦਨੀ ਚਾਹ।
ਮੇਰੀ ਗੱਲ ਸੁਣ ਹੁਣ, ਤੂੰ ਕਿਸ਼ਤ ਭਰ ਕੇ ਨਾ ਉਹਨਾਂ ਦਾ ਐਂ ਹਿਸਾਬ ਕਿਤਾਬ ਕਰਕੇ ਆਈ ਵੀ ਕਿੰਨਾ ਪੈਸਾ ਰਹਿ ਗਿਆ ਸਾਰਾ
ਠੀਕ ਆ।
ਹਾਂ
ਉਹ ਤਾਂ ਚਾਚਾ ਆ ਜਾਊਗਾ ਬੈਲੈਂਸ, ਜਦੋਂ ਕਿਸ਼ਤ ਕੱਟੀ ਨਾ, ਕੱਟ ਕੇ ਆਪੇ ਨੀਚੇ ਲਿਖਿਆ ਆ ਜਾਊਗਾ ਵੀ ਇੰਨਾ ਬੈਲੈਂਸ।
ਸਾਰਾ। ਨਹੀਂ ਨਹੀਂ ਆਏ ਉਹਨਾਂ ਨੂੰ ਬੈਂਕ 'ਚ, ਜਦੋਂ ਬੈਂਕ 'ਚ ਆਪ ਜਾਈ ਨਾ, ਮੈਨੂੰ ਕਿਹਾ ਸਾਰਾ ਕੁਝ ਮੈਨੂੰ ਦਿਓ ਲਿਖ ਕੇ।
ਉਹ ਚਾਚਾ ਐਂ ਨਹੀਂ ਹੁੰਦਾ, ਉਹ ਹਿਸਾਬ ਕਿਤਾਬ ਬੈਂਕ ਦਾ ਅਲੱਗ ਹੁੰਦਾ ਹੈ। ਹੁਣ ਮੇਰੀ ਗੱਲ, ਜਿੰਨੀਆਂ ਕਿਸ਼ਤਾਂ ਨੇ ਉਹ ਤਾਂ ਵੱਖਰੀਆਂ ਵਾ, ਜਿਹੜਾ ਵਿਆਜ ਲੱਗੂਗਾ ਉਹ ਵੱਖਰਾ। ਜਦੋਂ ਆਪਾਂ ਸਾਰਾ ਭਰਨਾ ਹੋਊਗਾ ਉਹ ਤਾਂ ਉਦੋਂ ਹੀ ਦੱਸਣਗੇ ਵੀ ਕਦੋਂ ਭਰਨਾ, ਵੀ ਤੁਸੀਂ ਵੀ ਇੰਨਾ ਵਿਆਜ ਲੱਗੂਗਾ। ਫਿਰ ਉਹ ਲੋਨ ਕਲੋਜ਼ਰ ਵੀ ਲੈਂਦੇ ਹੁੰਦੇ ਆ, ਨਾਲ ਉਹਦੇ ਪੈਸੇ ਲੈਣਗੇ, ਤਾਂ ਬਾਹਲਾ ਕੁਛ ਹੁੰਦਾ ਸਿਸਟਮ।
ਹਾਂ, ਵਿਆਜ ਵੀ ਲੱਗੂ ਨਾ ਫਿਰ ਨਾਲ।
ਤੇ ਫਿਰ ਹੁਣ ਆਪਾਂ ਅੱਧੇ ਨਾਲ ਵੱਧ ਤਾਂ ਭਰੀ ਬੈਠੇ ਆ, ਥੋੜਾ ਮੋਟਾ ਰਹਿੰਦਾ ਹੋਊਗਾ, ਆਪਾਂ ਫਿਰ ਐਤਕੀ ਦੇਖ ਲਾਂਗੇ ਕਰ ਕੁਰ
ਮਾੜਾ ਮੋਟਾ ਐ ਦੱਸ ਦੇਣਗੇ, ਪੁੱਛ ਲਈ ਫਿਰ ਤੇਰੇ ਚਾਚਾ ਕੀ ਤਾਂ ਸਾਰੇ ਹੀ ਭਰਦੇ ਫਿਰ।
ਤਾਂ ਪੁੱਛ ਲੂੰਗਾ ਮੈਂ, ਕੋਈ ਨੀ।
ਫਿਰ
ਹਾਂ ਪੁੱਛ ਲੂੰ।
ਹੋਰ ਹਾਂ
ਆੜੀ ਊੜੀ ਵੇਲੇ ਦੇਖ ਲਾਂਗੇ ਫਿਰ, ਜੇ ਕੋਈ ਬਣਦਾ ਹੋਇਆ ਬੰਨ ਸੁੱਪ ਆਪਣਾ ਇੰਨੇ ਦਾ।
ਹੂੰ।
ਬਣਾਈ ਲਈ, ਪਰ ਇਹ ਤਾਂ ਮਿੱਤਰ ਫੰਡ ਹੋ ਜੂ। ਮੈਨੂੰ ਤਾਂ ਬਾਹਲਾ ਕੁਛ ਕਹਿੰਦੇ ਆ ਜਦੋਂ ਮਾੜਾ ਜਿਹਾ ਲੇਟ ਹੋ ਜਾਂਦਾ।
ਉਹਦਾ ਜਦੋਂ ਪਿਛਲੀ ਕਿਸ਼ਤ ਨਹੀਂ ਲੇਟ ਹੋ ਗਈ ਸੀਗੀ, ਭਰੀ ਨਹੀਂ ਗਈ, ਉਹਦੇ ਨਾਲ ਤਾਂ ਵਿਆਜ ਲੱਗਿਆ ਤੇ ਨਾਲੇ ਇਹਨਾਂ ਸੌ ਸੌ ਕੁਛ ਬੋਲੇ, ਉਹਦਾ ਜਿੰਦਾ ਲੈ ਕੇ ਆ ਗਈ ਸੀ।
ਹੋਰ ਚਾਚਾ ਘਰੇ ਆ ਕੇ ਜਲੂਸ ਕੱਢਦੇ ਨੇ, ਫਿਰ ਆਂਢ ਗੁਆਂਢ ਵਾਲੇ ਵੀ ਦੇਖਦੇ ਆ, ਭੈੜਾ ਲੱਗਦਾ। ਉਹ ਤਾਂ ਬੋਲਣ ਲੱਗੇ ਸੋਚਦੇ ਵੀ ਨਹੀਂ ਕੀ ਬੋਲਣਾ ਕੀ ਨਹੀਂ।
ਹੋਰ ਚਾਚਾ?
ਉਹ ਭਾਈ ਐਂ ਹੁੰਦਾ ਨਾ, ਦੇਣੇ ਲੈਣੇ ਵਾਲੇ ਤਾਂ ਬਾਹਰ ਚ ਆ ਕੇ ਖੜਦੇ ਹੀ ਹੁੰਦੇ। ਜਦੋਂ ਹੁਣ ਫਿਰ ਉਹੀ ਗੱਲ, ਆਪਾਂ ਪੈਸੇ ਦੇਣੇ ਵਾਲੇ ਫਿਰ ਖਤਮ।
ਉਹ ਤਾਂ ਵਧੀਆ ਗੱਲ ਹੈ ਬਾਈ ਜੀ, ਜੇ ਤੁਹਾਡਾ ਆਹ ਜਿਹੜੇ ਰਹਿੰਦੇ ਆ ਪੈਸੇ ਭਰ ਕੇ ਇਕੱਠੇ ਨਿਬੇੜ ਕੇ ਭਰੇ ਜਾ ਨਿਬੜੂਗਾ। ਆ 6 ਮਹੀਨਿਆਂ ਬਾਅਦ ਤੁਹਾਨੂੰ ਕਿਸ਼ਤ ਦਾ ਫਿਕਰ ਜਾਂ ਪਿਆ ਹੀ ਰਹਿੰਦਾ ਗਾ।
ਹੋਰ ਆ ਮੇਰੀ ਜਾਨ ਸੌਖੀ ਹੋ ਜੂਗੀ, ਕਾਗਜ਼ ਜੇ ਨਿਕਲੇ ਆਉਣਗੇ ਘਰ ਦੇ।
ਹਾਂ।
ਮੈਂ ਤਾਂ ਇਹ ਪੁੱਛਦੀ ਸੀ, ਬਿੰਦਰ ਨੇ ਉਹਦੀ ਭੂਆ ਨਾਲ ਗੱਲ ਕੀਤੀ ਸੀ ਤੇਰੇ ਕੋਲ ਕੋਈ?
ਬਿੰਦਰ ਨੇ ਤਾਂ ਗੱਲ ਕੀਤੀ ਸੀ ਮੈਨੂੰ, ਬਸ ਐਂ ਕਹਿੰਦੀ ਸੀ ਬਿੰਦਰ, ਕਹਿੰਦੀ ਨਿਬੇੜ ਕੇ ਜੇ ਕਰ ਲਈਏ ਜੇ ਵਧੀਆ ਗਾ। ਫਿਰ ਹੁਣ ਉਹੀ ਗੱਲ, ਉਹ ਕਹਿੰਦੀ ਸੀ ਵੀ ਉੱਧਰਲੀ ਜ਼ਮੀਨ ਜੀ ਦਾ ਰੌਲਾ ਜਿਹਾ ਪਿਆ ਰਹਿੰਦਾ ਗਾ ਤੁਹਾਡਾ, ਲੈਣ ਲੈਣ ਪਿੱਛੇ ਤੁਸੀਂ ਕਿਉਂ ਐਵੇਂ ਦੋ ਉਹਦਾ ਉਹ ਕਰਨਾ ਗਾ ਹਨਾ, 2 ਕਿੱਲੇ 4 ਕਿੱਲਿਆਂ ਦਾ ਕਿਉਂ ਤੁਸੀਂ ਇਹ ਕਰਦੇ ਹੋ? ਤੇ ਕਹਿੰਦੀ ਫਿਰ ਮੈਂ ਕਿਹਾ ਵੀ ਮੈਂ ਤਾਂ ਇਹ ਗੱਲ ਕਰਦਾ ਗਾ ਵੀ ਚੱਲ ਔਖੇ ਸੌਖੇ ਹੋ ਕੇ ਕੇਰਾਂ ਆਪਾਂ ਆਪਦਾ ਹੱਲ ਨਿਬੇੜ ਦਿੰਦੇ ਹਾਂ। ਚੱਲ ਐਂ ਜਵਾਕ ਘਰੇ ਬੈਠੇ ਰਹਿਣਗੇ, ਨਾਲੇ ਮੇਰੇ ਸਿਰ ਦਰਦੀ ਖਤਮ ਹੋ ਜੂ। ਤੁਸੀਂ ਮੈਨੂੰ ਵੀ ਕੱਲ੍ਹ ਨੂੰ ਜਵਾਕ ਕਹਿਣ ਜਾਂ ਕੋਈ ਹੋਰ ਆਖੇ ਮੈਨੂੰ ਵੀ, ਮੈਂ ਵੀ ਨਹੀਂ ਫਿਰ ਸੁਣਦਾ ਕਿਸੇ ਦਾ।
ਆਹੀਂ ਤਾਂ ਮੈਂ ਬੁਲਾਇਆ ਸੀ ਉਹਨੂੰ, ਮੈਂ ਕਿਹਾ ਚੱਲ ਭਾਈ ਤੂੰ ਕੋਈ ਗੱਲ ਕਰ ਜਾ।
ਮੈਂ ਤਾਂ ਪੀ ਲਈ, ਪੀ ਲਈ ਮੈਂ ਹੁਣੀ ਪੀ ਕੇ
ਪੀ ਲਾ।
ਤੇ ਵਧੀਆ ਹੋ ਗਿਆ ਆਪਣਾ, ਚੱਲ ਇੱਕ ਪਾਸਾ ਹੋ ਗਿਆ, ਪਰ ਐਵੇਂ ਲੋਕ ਤਮਾਸ਼ਾ ਨਾ ਹੋਵੇ ਰੋਜ਼ ਦੀ ਰੋਜ਼।
ਚਲ ਕੋਈ ਨਹੀਂ, ਹੁਣ ਜਦੋਂ ਕਹਿ ਤਾ ਫਿਰ ਬਈ ਮੈਂ ਤਾਂ ਹੁਣ ਕਰੂੰਗਾ ਹੀ, ਹੁਣ ਹੌਲੀ ਹੌਲੀ ਦੋ ਵਾਰੀਆਂ ਚ ਕਰ ਦਿਆਂਗੇ ਨਾ ਤਾਂ।
ਹਾਂ ਚਾਚਾ, ਉਹ ਤਾਂ ਤੂੰ ਦੇਖ ਲਈ ਜਿਵੇਂ ਸੂਤ ਲੱਗਿਆ, ਠੀਕ ਹੈ, ਉਵੇਂ ਕਰ ਲਈ। ਤੇ ਨਾਲੇ ਜੇ ਉਧਰ ਲੀੜਾ ਕੱਪੜਾ ਪਿਆ ਤੇਰਾ ਕੋਈ ਧੋਣ ਵਾਲਾ ਹੈ, ਅੱਜ ਤਾਂ ਇਹਨਾਂ ਨੇ ਧੋਤੀ ਸੀ, ਲਾਈ ਸੀ ਮਸ਼ੀਨ, ਤੇ ਫਿਰ ਤੂੰ ਦੇ ਦਿੰਦਾ।
ਹੋਰ
ਕੋਈ ਨਾ।
ਹਾਂ, ਕੋਈ ਗੱਲ ਨੀ, ਹੁਣ ਤੋਂ ਦਿਨ ਦੁਬਾਰੇ ਮਸ਼ੀਨ ਲਾ ਲੈਨੇ ਆ।
ਹਾਂ
ਨਹੀਂ ਕੋਈ ਨਹੀਂ ਪੁੱਤ, ਕੋਈ ਗੱਲ ਨਹੀਂ।
ਹਰਪ੍ਰੀਤ, ਜਾ ਕੇ ਚੱਕ ਲਈ ਫਿਰ ਜਾ ਕੇ
ਹਾਂ, ਮੈਂ ਉਧਰ ਗੇੜਾ
ਹਾਂ।
ਕੱਪੜਾ ਉੱਧਰੋਂ।
ਮਾਰ ਆਉਂਗੀ,
ਹਾਂ,
ਆਹੋ, ਨਾਲੇ ਝਾੜੂ ਝਾੜੂ ਝੂੜੂ ਲਾਇਆ ਉੱਥੇ
ਕਰ ਆਉਂਗੀ, ਭਾਂਡੇ ਭੁੰਡੇ ਮਾਂਜ ਆਉਂਗੀ।
ਸਫਾਈ ਕਰਿਆ
ਹੈ, ਪਸ਼ੂਆਂ ਥੱਲੇ ਐਵੇਂ ਉੱਥੇ ਗੰਦ ਖਿਲਰਿਆ ਪਿਆ, ਚਿੱਚੜ ਲੱਗੀ ਜਾਂਦੇ ਆ।
ਸਫਾਈ ਸਫੂਈ ਕਰਿਆਇਓ ਉਧਰ, ਕੋਈ ਨਹੀਂ ਹੁਣ ਭਾਈ ਸਫਾਈ ਸਫੂਈ ਕਰਿਆਓ ਸਾਰਾ ਕੁਛ, ਹੁਣ ਤੁਹਾਡੇ ਵਾਸਤੇ ਹੀ ਹੈ ਸਾਰਾ, ਤੁਸੀਂ ਆਪਦਾ ਸਾਂਭ ਲਓਗੇ ਵਧੀਆ ਰਹੋਗੇ ਹਨਾ।
ਹੋਰ
ਨਾਲੇ ਗੱਲ ਉਹ ਸੀ ਬਾਈ ਜੀ, ਜ਼ਮੀਨ ਜੀ ਤਾਂ ਮੈਂ ਤਾਂ ਕਹਿੰਦੀ ਨਿਬੇੜ ਕੇ ਪਰੇ ਕਰਦੇ।
ਜ਼ਮੀਨ ਦਾ ਤਾਂ ਨਿਬੜ
ਨਹੀਂ ਨਹੀਂ, ਉਵੇਂ ਨਹੀਂ, ਮਤਲਬ ਮੰਮੀ ਤਾਂ ਐਂ ਕਹਿੰਦੇ ਆ ਵੀ ਲਾਡੀ ਕਰ ਲਿਆ ਕਰੂ ਖੇਤੀ ਬਾਈ।
ਹਾਂ
ਆਈ ਤਾਂ ਮੈਂ ਕਹਿੰਦੀ, ਮੈਂ ਤੂੰ ਨਾ ਖੇਤਾਂ 'ਚ ਐਵੇਂ ਭਕਾਈ ਕਰਿਆ ਕਰ, ਇਹ ਵਗ ਜਾ ਕਰੂਗਾ, ਪਾਣੀ ਪੂਣੀ ਲਾਇਆ ਕਰੂਗਾ।
ਕੇ
ਆਹੋ, ਮੈਂ ਤਾਂ ਐਂ ਕਹਿੰਦਾ
ਤੇ ਮੈਂ ਉਦੋਂ ਹੀ ਜਦੋਂ 2 ਕਿੱਲੇ ਉਹ ਕਿਹਾ ਸੀ ਖੇਤੀ ਕਰ, ਖੇਤੀ ਕਰੀ ਚੱਲੇ, ਐ ਕਿਹੜਾ ਮੈਂ ਕਿਹੜਾ ਕੋਈ ਭੱਜਦਾ ਕਿਸੇ।
ਹਾਂ।
ਹਾਂ, ਨਹੀਂ ਨਹੀਂ, ਅਸੀਂ ਕਹਿੰਦੇ ਵੀ ਥੋੜੀ ਮਦਦ ਹੋ ਜੂਗੀ ਤਾਂ ਕਹਿੰਦੇ
ਹਾਂ ਨਹੀਂ
ਐਵੇਂ ਇਕੱਲੇ
ਸੀਗੇ।
ਕਰ ਲਿਆ ਕਰੂਗਾ, ਨਾਲ ਜਾਇਆ
ਕਰਦੇ ਹੋ ਤੁਸੀਂ?
ਉਹ ਭੈਣ ਜੀ ਗੱਲ ਸੁਣੋ, ਹੁਣ ਇਹਨੇ ਜ਼ਮੀਨ ਕਿੱਥੇ ਲੈ ਕੇ ਜਾਣੀ ਹੈ?
ਕਰੂਗਾ।
ਲਾਡੀ ਦੀ ਜ਼ਮੀਨ ਹੈ, ਲਾਡੀ ਕੋਲ ਹੀ ਰਹੂਗੀ। ਹੈਂ।
ਨਹੀਂ ਚਲੋ ਉਹ ਤਾਂ ਗੱਲ ਠੀਕ ਹੈ, ਉਹ ਤਾਂ ਚੱਲ ਅੱਜ ਨਹੀਂ ਤਾਂ ਕੱਲ ਲਾਡੀ ਨੂੰ ਦੇਣੀ ਹੈ ਇਹਨੇ ਤਾਂ ਜ਼ਮੀਨ ਤਾਂ, ਤੇ ਕੋਈ ਗੱਲ ਨਹੀਂ, ਚੱਲ ਜੇ ਅੱਜ ਦੇ ਦੇਣਗੇ ਤਾਂ ਵੀ ਵਧੀਆ ਗੱਲ ਹੈ।
ਹਾਂ।
ਐਂ ਜ਼ਮੀਨ
ਚੱਲ ਉਹ ਤਾਂ ਉਹ ਗੱਲ ਤਾਂ ਵੱਖਰੀ ਆ, ਮੈਂ ਹਜੇ ਨਾ ਉਹਦੇ ਨਾਲ ਗੱਲ ਤੇਜੇ ਨਾਲ ਕਰੀ ਜਾਂਦਾ।
ਹੂੰ।
ਅੱਛਾ।
ਤੇਜੇ ਨੂੰ ਕਿਹਾ ਗਿਆ ਇੱਕ ਵਾਰੀ ਵੀ ਐਂ ਕਰਕੇ ਵੀ ਤੂੰ ਮਾੜਾ ਜਿਹਾ ਦੇਖ, ਪੜਤਾਲ ਤਾਂ ਕਰ।
ਹਾਂ ਚੱਲ ਕੋਈ ਨਾ, ਉਹ ਤਾਂ
ਚਾਚਾ ਇੱਕ ਮਿੰਟ, ਤੁਸੀਂ ਗੱਲ ਸੁਣੋ। ਚਲ ਮੈਂ ਹੈਗੀ ਤਾਂ ਤੁਹਾਡੇ ਛੋਟੀ ਆ, ਚੰਗੀ ਨੀ ਲੱਗਦੀ ਗੱਲ ਕਰਦੀ। ਪੜਤਾਲ ਕਰਕੇ ਪਤਾ ਲੱਗ ਵੀ ਗਿਆ ਉਹ ਤਾਂ ਕਿੱਥੇ ਆ, ਫਿਰ ਆਪਾਂ ਕੀ ਕਰ ਲਾਂਗੇ? ਤੁਸੀਂ ਇਹੋ ਜਿਹੀ ਨੂੰ ਘਰੋਂ ਲੈ ਕੇ ਆਉਂਗੇ ਹੈਂ, ਜਿਹੜੀ ਘਰੋਂ ਵਗ ਗਈ, ਸਾਰੇ ਪਿੰਡ ਦਾ ਨੱਕ ਵੜਾ ਗਈ।
ਕੀ ਪਤਾ ਕਿੱਥੇ ਐ, ਕੀ ਪਤਾ ਕਿੱਥੇ ਆ ਹੁਣ ਇੰਨੇ ਦਿਨ।
ਹਾਂ, ਫਿਰ
ਜੇ ਮੁੜਨਾ ਹੁਣ,
ਹਾਂ
ਉਹੋ ਜਿਹੀ ਨੂੰ ਥੋੜਾ ਵਸਾਉਂਗੇ ਹੁਣ ਤੁਸੀਂ।
ਜੇ ਉਹਨੇ ਮੁੜਨਾ ਹੁੰਦਾ ਨਾ ਹੁਣ ਨੂੰ ਉਹ ਮੁੜਿਆ ਆਉਂਦੀ।
ਆਹੋ, ਕੋਈ
ਨਾਲੇ
ਹਾਂ
ਟੈਲੀਫੋਨ ਲਾਉਂਦੀ, ਹੁਣ ਚਾਚੇ ਦਾ ਕਿਹੜਾ ਨੰਬਰ ਨਹੀਂ ਯਾਦ ਹੋਣਾ, ਕੋਈ ਫੋਨ ਲਾਉਂਦੀ, ਕੋਈ ਹਾਲ ਪੁੱਛਦੀ, ਇੰਨਾ ਟਾਈਮ ਹੋ ਗਿਆ, ਠੀਕ ਹੈ।
ਪਤਾ ਕੀ ਹੈ,
ਕੋਈ ਐਂ ਤਾਂ ਨਹੀਂ ਹੈਗਾ ਸੀਗਾ ਵੀ ਉਹ ਕੱਢ ਕੇ ਲਿਆਂਦੀ ਸੀ, ਵਿਆਹ ਕੇ ਲਿਆਂਦੀ ਸੀ ਚਾਚੇ ਨੇ ਤਾਂ।
ਨਾਲੇ ਵੀਰੇ, ਜੇ ਉਹਨੇ ਬਸਣਾ ਹੁੰਦਾ ਨਾ, ਘਰੋਂ ਹੀ ਨਾ ਜਾਂਦੀ, ਘਰੋਂ ਪੈਰ ਹੀ ਨਾ ਪੱਟਦੀ ਉਹ।
ਆਹੋ ਬਸ ਬਸ।
ਉਹ ਭਾਈ ਉਹ ਤਾਂ ਕੋਈ ਇਹੋ ਜਿਹੀ ਹੈ ਨਹੀਂ ਸੀ ਤੈਨੂੰ ਦੱਸਾਂ, ਉਹ ਨਹੀਂ ਸੀ ਇਹੋ ਜਿਹੀ, ਉਹ ਤਾਂ ਬਸ
ਹਾਂ ਚਲੋ ਕੋਈ ਨੀ।
ਚਾਚਾ ਉਹ ਕੋਈ ਲੜਾਈ ਲੜੀ ਹੋਈ ਸੀ?
ਲੜਾਈ ਕਿੱਥੇ ਹੋਈ ਸੀ, ਕੁਛ ਵੀ ਨਹੀਂ।
ਹਾਂ,
ਚਾਚਾ, ਜਿਹੜੀਆਂ ਭੋਲੀਆਂ ਹੁੰਦੀਆਂ ਨਾ, ਇਹੀ ਘਰ ਪੱਟ ਕੇ ਲੈ ਕੇ ਜਾਂਦੀਆਂ ਹੁੰਦੀਆਂ।
ਸਰ ਉਹ ਪੁੱਤ ਮੈਂ ਤੈਨੂੰ ਗੱਲ ਆਖਾਂ, ਉਹ ਤਾਂ ਜਮੀ ਨਹੀਂ ਸੀਗੀ, ਉਹਦਾ ਭਰਾ ਲੈ ਕੇ ਗਿਆ ਸੀਗਾ। ਪਰ ਮੈਨੂੰ ਉਹਦਾ ਹੀ ਮੈਂ ਨਹੀਂ ਪਤਾ ਲੱਗਿਆ ਵੀ ਇਹਦੀ ਕੀ।
ਨਹੀਂ, ਮੈਂ ਤੈਨੂੰ ਐਂ ਪੁੱਛਦੀ ਆ, ਉਹਦਾ ਸਕਾ ਭਰਾ ਸੀ ਉਹ?
ਮੈਂ ਵੀ ਐਂ ਕਹਿਣਾ ਚਾਚਾ, ਜਦੋਂ ਤੁਹਾਡਾ ਵਿਆਹ ਹੋਇਆ ਜਾਂ ਤੁਸੀਂ ਕਰੇਵਾ ਭਰਾਇਆ ਸੀ, ਉਦੋਂ ਉਹ ਦੇਖਿਆ ਸੀ ਉਹ ਭਰਾ ਉਦੋਂ ਕੋਲੇ?
ਐਂ ਤਾਂ ਹੁਣ 5-6 ਜਣੇ ਸੀਗੇ, ਉਹ ਤਾਂ ਐਂ ਹੁੰਦਾ ਸੀ ਵੀ ਚੱਲ ਆਪਦੀ ਰੋਟੀ, ਉਹ ਕੌਣ ਧਿਆਨ ਦਿੰਦਾ ਇਹ ਗੱਲਾਂ ਨੂੰ।
ਹਾਂ।
ਹੈਂ?
ਚਾਚਾ ਜੇ ਭਰਾ ਲੈ ਕੇ ਗਿਆ ਤਾਂ ਮਰਜ਼ੀ ਨਾਲ ਹੀ ਲੈ ਕੇ ਗਿਆ।
ਪਰ ਪਿੰਡ 'ਚ ਤਾਂ ਭਾਈ ਹੁਣ
ਹਾਂ।
ਚੱਲ ਜੇ ਲੈ ਗਿਆ ਆ ਤਾਂ ਆਪਦੀ ਮਰਜ਼ੀ ਨਾਲ ਹੀ ਸਕਦੀ ਸੀ।
ਮਰਜ਼ੀ ਨਾਲ ਤਾਂ ਲੈ, ਹੁਣ ਤਾਂ ਪਿੰਡ 'ਚ ਆਏ ਹੋਏ ਵੀ ਭਾਈ ਕਿੱਕਰ ਦੀ ਬਹੂ ਭੱਜ ਗਈ, ਕਿੱਕਰ ਦੀ ਬਹੂ ਭੱਜ ਗਈ।
ਹਾਂ, ਕੀ ਪਤਾ ਮੰਮੀ ਵੀ ਭਰਾ ਸੀ ਕਿ ਵੀ ਆ ਸੀਗਾ, ਹੁਣ ਕੀ ਪਤਾ।
ਨਾਲੇ ਮੇਰੀ ਗੱਲ ਸੁਣੋ, ਨਾਲੇ ਭਰਾ ਤਾਂ ਉਹੀ ਗੱਲ ਰੱਖਦੇ ਹੀ ਨਹੀਂ ਹੁੰਦੇ।
ਪਤਾ ਹੀ ਨਹੀਂ ਕਿਸੇ ਦਾ ਅੱਜ ਕੱਲ।
ਚੁੱਪ। ਮੈਂ ਤਾਂ ਐਂ ਕਹਿੰਦਾ ਸੀਗਾ ਮਾਂ, ਇੱਕ ਬੁੜੀ ਜੀ ਹੋ ਰਹੀ ਸੀਗੀ ਬਿਰਧ ਜੀ ਉਹਨਾਂ ਦੇ ਘਰੇ, ਹੈਂ ਉਹ ਕੌਣ ਸੀ?
ਹਾਂ,
ਮਾਸੀ ਕਹਿੰਦੇ ਸੀ।
ਮਾਸੀ ਸੀ ਪੁੱਤ ਤਾਂ ਉਹਦੀ।
ਠੀਕ ਤਾਂ ਮਾਸੀ ਜੀ ਕਿੱਥੇ ਚਰਨੋ ਜੀ।
ਉਹਦੀ ਕਰ ਲੋ ਪੜਤਾ, ਉਹਦੀ ਨਹੀਂ ਕੀਤੀ ਪੜਤਾਲ ਚਾਚਾ?
ਪੜਤਾਲ ਲੈ ਮੈਂ ਕੀਤੀ ਨਹੀਂ ਕਿਤੇ ਉਹਨਾਂ ਦੀ। ਚਲ ਮੈਂ ਚੱਲਦਾ ਫਿਰ, ਉਹ ਤੇਜੇ ਨੇ ਆਉਣਾ ਸੀਗਾ ਤਾਂ ਕਰਕੇ ਫਿਰ ਮੈਨੂੰ ਜਾਣਾ ਹੀ ਪਊਗਾ।
ਨਾ ਤੇਜਾ ਕੀ ਕਹਿੰਦਾ ਹੁਣ? ਪਹਿਲਾਂ ਥੋੜੀ ਕੀਤੀ ਆ, ਉਹ ਭੁੱਲ ਗਿਆ।
ਚਾਚਾ ਨਾ ਲੱਗਿਆ ਕਰੋ ਕਿਸੇ ਦੇ ਮਗਰ, ਕਿਉਂ ਹੁਣ ਉਹਦੇ ਮਗਰ ਲੱਗਦੇ ਹੋ? ਸਾਰਾ ਕੁਝ ਉਹਨੇ ਤਾਂ ਕਰਾਇਆ।
ਉਹ ਭਾਈ ਉਹਨੇ ਕਰਾਇਆ ਜਾਂ ਨਹੀਂ ਕਰਾਇਆ ਉਹ ਤਾਂ ਪਤਾ ਨਹੀਂ, ਪਰ ਮੈਂ ਤਾਂ ਹੁਣ ਇਹ ਗੱਲ ਕਹਿਣਾ ਗਾ ਵੀ ਜਾਂ ਤਾਂ ਭਾਈ ਸਾਨੂੰ ਕਿਸ ਤਰੀਕੇ ਦੇ ਨਾਲ ਸਾਡਾ ਸਾਰਾ ਕੁਝ ਸਾਨੂੰ ਮਿਲਾ ਦੇ, ਠੀਕ ਹੈ, ਤੇ ਨਹੀਂ ਤਾਂ ਫਿਰ ਚੁੱਪ ਕਰਕੇ ਸਾਡੇ ਤਾਂ ਪੈਸੇ ਮੋੜ।
ਦੇਖ ਲੈ।
ਹੁਣ ਦੇਊ ਉਹ ਪੈਸੇ ਚਾਚਾ, ਤੂੰ ਉਹ ਆਸ ਛੱਡ ਦੇ ਪੈਸਿਆਂ ਦੀ।
ਹਾਂ
ਜਿਹੜਾ ਕੁਝ ਹੋਣਾ ਸੀ ਮੈਂ ਚਾਚਾ ਤੈਨੂੰ ਪਹਿਲਾਂ ਵੀ ਦੋ ਵਾਰੀ ਕਹਿਤਾ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਠੀਕ ਹੈ? ਵੀ ਹੁਣ ਨਾ ਤਾਂ ਉਹ ਸਾਰਾ ਕੁਝ ਸੈੱਟ ਹੋਵੇ, ਨਾ ਉਹ ਮੁੜ ਕੇ ਆਵੇ, ਨਾ ਤੇਰਾ ਤੇਜਾ ਯਾਰ ਹੋਏ ਜਾਂ ਤੇਰਾ ਦੁਬਾਰੇ ਹੋਇਆ ਯਾਰ ਬਣੇ।
ਮੈਂ ਤੈਨੂੰ ਆਹੀ ਗੱਲ ਕਹੀ ਹੈ ਨਾ, ਵੀ ਭਾਲਣ ਚ ਚੱਲ ਵੜੇ ਮੇਰੇ ਨਾਲ, ਕੀ ਪਤਾ ਮਿਲ ਹੀ ਜਾਵੇ।
ਹਾਂ,
ਭਾਲਣ ਤਾਂ ਲਾਡੀ ਵਗ ਜੂ ਤੁਹਾਡੇ ਨਾਲ।
ਲੈ ਦੇਖ ਲੈ, ਕਿਉਂ ਇੰਨੀਆਂ ਕਮਲੀਆਂ ਮਾਰਦਾ ਹੈਂ? ਉਹਨੇ ਤਾਂ ਰੁਪਈਏ ਹੋਰ ਖਾਣੇ ਆ ਤਾਂ ਖਵਾ ਦੇ।
ਉਰੇ ਪਰੇ ਦੇ ਬੰਦਿਆਂ ਨੂੰ ਕਹੀ ਜਾਂਦਾ, ਆਪਦੇ ਘਰ ਦੇ ਬੰਦਿਆਂ ਨੂੰ ਚਾਚਾ ਕਹਿੰਦਾ ਨਹੀਂ ਵੀ ਤੁਸੀਂ ਚੱਲ ਪਓ ਨਾਲ।
ਹਾਂ
ਮੇਰੀ ਗੱਲ ਸੁਣ ਚਾਚਾ ਜੀ, ਲਾਡੀ ਤੁਹਾਡੇ ਨਾਲ ਗਿਆ ਨਹੀਂ ਸੀ ਉਦੋਂ?
ਉਹ ਉਹਨਾਂ ਦੇ ਥਾਂ ਟਿਕਾਣੇ ਦਾ ਹੁਣ ਆਪਾਂ ਨੂੰ ਕੀ ਪਤਾ ਪੁੱਤਰ, ਤਾਂ
ਚੱਲ ਚਾਚਾ
ਗੱਲ
ਕਰਕੇ ਗਏ।
ਦੇਖ
ਸਹੀ ਕਹਿੰਦਾ ਤੇਰਾ ਚਾਚਾ ਵੀ ਜੇ ਉਹ ਤੇਜਾ ਨਾਲ ਤੁਰੂਗਾ, ਮਤਲਬ ਕਿ ਉਦੋਂ ਉਹਨੂੰ ਪਤਾ ਹੋਊ ਸਾਰਾ ਕੁਝ, ਉਹਨੇ ਦੇਖਿਆ ਹੋਊ ਉਹਨਾਂ ਦਾ ਘਰ-ਬਾਰ ਟਿਕਾਣਾ ਕੋਈ ਦੇਖਿਆ ਹੋਊਗਾ।
ਦੋ ਥਾਂ ਤਾਂ ਅਸੀਂ ਬਦਲ ਵੀ ਦਿੱਤੇ, ਦੋ ਤਿੰਨ ਦੋ ਥਾਂ ਤੇ ਜਾਏ ਕਾਲੇ ਪੀਲੇ ਬੰਦਾ ਕਾ ਨੌਰ ਬਹਾਦਰੇ ਪਤਾ ਕਿੱਥੇ ਜਾਏ ਇਸ ਤਾਂ।
ਨੀ ਭੈਣੇ, ਉਹ ਪਹਿਲਾਂ ਲੈ ਗਿਆ ਟਿਕਾਣਿਆਂ ਤੇ, ਉਹ ਟਿਕਾਣਿਆਂ ਤੇ ਨਹੀਂ ਹੈਗੀ ਉਹ।
ਬਸ ਫੇਰ ਨੀ ਬਈ ਹੁਣ ਥਿਉਂਦੀ ਹੁੰਦੀ, ਉਹ ਤਾਂ ਗਈ ਬਸ।
ਹਾਂ, ਉਹ ਤਾਂ ਉਹੀ ਤੈਨੂੰ ਮਿੱਠੀਆਂ ਗੋਲੀਆਂ ਦੇਈ ਜਾਂਦਾ, ਪੈਸੇ ਖਾਣੇ ਆ ਤੇ ਇੱਥੋਂ ਖਾ ਲੂਗਾ।
ਛੱਡ ਦੋ ਆਸ।
ਚੱਲ ਚਾਚਾ ਇੱਕ ਮਿੰਟ ਮੈਨੂੰ ਗੱਲ ਦੱਸ, ਤੂੰ ਮੈਨੂੰ ਕਹੀ ਜਾਂਦਾ ਸੀਗਾ ਵੀ ਉਹ ਇਹੋ ਜਿਹੀ ਨਹੀਂ ਹੈਗੀ।
ਹਾਂ
ਜੇ ਉਹ ਇਹੋ ਜਿਹੀ ਨਹੀਂ ਹੈਗੀ ਤਾਂ ਸਿਉਣਾ ਸੱਪਾ ਕਿਉਂ ਚੱਕ ਕੇ ਲੈ ਕੇ ਗਈ ਘਰੋਂ? ਜੇ ਉਹ ਇਹੋ ਜਿਹੀ ਨਹੀਂ ਸੀ ਪੈਸੇ ਕਿਉਂ ਲੈ ਕੇ ਗਈ? ਤੂੰ ਸਮਝ ਤਾਂ ਸਹੀ ਚਾਚਾ ਜੀ।
ਫਿਰ ਉਹਦਾ ਭਾਈ ਹੋਊ ਇਹੋ ਜਿਹਾ।
ਉਹ ਮੈਂ ਸਿਉਣਾ ਤਾਂ ਆਪ ਹੀ ਫੜਾਇਆ ਸੀ ਉਹਨੂੰ।
ਚੱਲ ਛੱਡ ਰਹਿਣ ਦੇ ਮਨਿੰਦਰ, ਛੱਡੋ ਰਹਿਣ ਦੇ ਗੱਲ।
ਤੇ ਛੱਡੋ ਪਰੇ
ਚਾਚਾ ਮੇਰੀ ਗੱਲ ਸੁਣ, ਜਦੋਂ ਤੈਨੂੰ ਸਾਡੇ ਤੇ ਪੂਰਾ ਯਕੀਨ ਹੋ ਗਿਆ ਨਾ ਵੀ ਅਸੀਂ ਤੇਰੇ ਆਪਦੇ ਆ, ਠੀਕ ਹੈ, ਉਦੋਂ ਸਾਨੂੰ ਸਾਰੀ ਗੱਲ ਦੱਸ ਦੀ। ਹੁਣ ਤੂੰ ਸਾਡੇ ਤੋਂ ਗੱਲਾਂ ਰੱਖਦਾ ਲੁਕੋ।
ਉਹ ਯਕੀਨ ਤਾਂ ਐਵੇਂ ਹੀ ਲੁਕੋ ਰੱਖਦਾਗਾ, ਯਕੀਨ ਹੈਗਾ ਹੀ ਆ ਤੁਹਾਡੇ ਤੇ, ਕਿਉਂ ਨਹੀਂ ਯਕੀਨ ਹੈਗਾ?
ਹਾਂ,
ਵੇ ਪੁੱਤ, ਚੁੱਪ ਕਰ।
ਯਕੀਨ ਤਾਂ ਹੈਗਾ ਪੁੱਤ, ਸਿਉਨਾ ਇਹਨੇ ਆਪਦੇ ਹੱਥ ਨਾਲ ਹੀ ਫੜਾਇਆ ਸੀ ਉਹਨੂੰ ਵੀ ਲੈ ਪਾ ਕੇ ਲੈ ਜਾ।
ਫਿਰ ਪਾ ਕੇ ਲੈ ਗਈ ਅਗਲੀ।
ਹਾਂ
ਚੱਲ ਕੋਈ ਨੀ, ਹੁਣ ਚੁੱਪ ਕਰੋ ਪੁੱਤ, ਹੁਣ ਜਿਹੜੀ ਗੱਲ ਹੋ ਗਈ ਉਹ ਤਾਂ ਵਾਪਸ ਆਉਂਦੀ ਨੀ ਹੁਣ, ਐਵੇਂ ਨੀ ਉਹ ਕਰੀਦਾ ਹੁੰਦਾਗਾ।
ਚੱਲ ਛੱਡ ਇਹਨਾਂ ਗੱਲਾਂ ਨੂੰ, ਆ ਕਿਸ਼ਤ,
ਕੋਈ ਨੀ ਬਾਈ, ਤੂੰ ਸਾਰੀਆਂ ਗੱਲਾਂ ਛੱਡ, ਰੋਟੀ ਪਾਣੀ ਤੋਂ ਇਧਰੋਂ ਖਾਇਆ ਕਰ, ਆਪੇ ਤੇਰੀ ਸਾਂਭ ਸੰਭਾਲ ਇਹ ਕਰਨਗੇ।
ਹਾਂ
ਹੁਣ ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ ਬਈ, ਹੁਣ ਨਾ ਉਹਨੇ ਮੁੜਨਾ।
ਚੱਲ ਕਿਸ਼ਤ ਜੀ ਭਰੇ ਚੰਗਾ, ਤੇ ਬਾਕੀ ਆ ਰਾਸ਼ਨ ਲੈ ਆਈ ਜਾ ਕੇ ਬਰਿੰਡੇ ਤੋਂ।
ਠੀਕ ਹੈ, ਕੋਈ ਨੀ।
ਕੋਈ ਨਹੀਂ ਚਾਚਾ, ਲੈ ਆਉਂਗਾ। ਹੱਥ ਨੇ ਆ ਜੀ ਚਾਚਾ, ਹੱਥ ਨੇ ਖਾ ਜੀ ਰੋਟੀ।
ਚਾਚਾ ਬੈਠ ਜਾਂਦੇ ਸੀ।
ਬਸ ਕੋਈ ਨੀ।
ਹਾਂ।
ਦੇਖ ਲੈ।
ਕਿਉਂ, ਦੇਖ ਲੈ, ਹਜੇ ਵੀ ਇਹਨੂੰ ਆਸ ਹੈ ਵੀ ਉਹ ਆਊਗੀ।
ਨਾ ਮੈਂ ਤੂੰ ਦੱਸ, ਕਮਾਲ ਕਰਦੀ ਹੈ, ਤੇਰੇ ਵਾਲੀ ਹੱਦ ਹੀ ਹੋਈ ਪਈ ਆ।
ਹਾਂ।
ਉਹਨੇ ਮੂੰਹ ਤੇ ਕਹੀ ਜਾਨੀ ਆ 7 ਕਿੱਲੇ ਨਾਮ ਲਵਾ ਦੇ ਹਜੇ
ਸਿੱਧੀ ਜ਼ਮੀਨ ਵਾਲੀ ਗੱਲ ਥੋੜੀ ਮੂੰਹ ਤੇ ਕਹੀ ਦੀ ਹੁੰਦੀ ਆ ਮਾਂ।
ਮੈਂ ਤਾਂ ਤੁਹਾਡੇ ਫਾਇਦੇ ਦੀ ਗੱਲ ਹੀ ਕਹੀ ਸੀ।
ਫਾਇਦੇ ਦੀ ਗੱਲ ਤਾਂ ਕਹੀ ਸੀ, ਹੁਣ ਗੱਲਾਂ ਤਾਂ ਮੈਂ ਵੀ ਕੱਢੀਆਂ ਨੇ ਵਿੱਚ ਦੀ ਹੈ, ਗੱਲ ਤਾਂ ਆਇਆ ਇਹ ਬੰਦੇ ਨੂੰ ਪਤਾ ਲੱਗਣਾ ਚਾਹੀਦਾ, ਠੀਕ
ਓਹੋ, ਐ ਠਾ ਸੋਟਾ ਨਹੀਂ ਮਾਰਨਾ ਇਹਦੇ। ਹਾਂ।
ਮੇਰੀ ਗੱਲ ਸੁਣ, ਹੁਣੇ ਹੀ
ਹੈ।
ਚੱਲ ਕੋਈ
ਕਹਿਤਾ ਅਗਲੇ ਨੂੰ, ਅਗਲਾ ਕਹੂਗਾ ਲੈ ਤਾਂ ਜ਼ਮੀਨ ਮਾਰੇ ਕਰਦੇ ਆ ਸਾਰਾ ਕੁਝ, ਤੇ ਜੇ ਅੱਗੇ ਤਾਂ ਸਹੀ ਹੈ, ਉਹਨੂੰ ਮਾੜਾ ਮਾੜਾ ਮੈਨੂੰ ਤੇਰਾ ਵੀ ਦਿਮਾਗ
ਆਹੋ,
ਮਸਾਂ ਤਾਂ ਮਾਸੀ ਘਰੇ ਆਉਣ ਲੱਗਿਆ।
ਪਤਾ ਨਹੀਂ ਕੀ ਆ।
ਨਹੀਂ, ਚੱਲ ਮੈਨੂੰ ਤਾਂ ਐਂ ਸੀਗਾ ਵੀ ਚੱਲ ਤੁਹਾਡੇ ਫਾਇਦੇ ਦੀ ਗੱਲ ਆ, ਮੈਂ ਕਹਿ
ਹਾਂ,
ਤੇ ਤੁਸੀਂ ਐਂ ਕਰਨ ਲੱਗ ਗਏ ਜਿਵੇਂ ਰਾਸ਼ਨ ਪਾਣੀ ਕਦੇ ਮੈਂ ਤੁਹਾਨੂੰ ਲਿਆ ਕੇ ਨਹੀਂ ਦਿੱਤਾ ਹੁੰਦਾ, ਚਾਚੀ ਮੂਹਰੇ ਤੁਸੀਂ ਬੇਇੱਜ਼ਤੀ ਕਰਾਉਂਦੇ ਹੋ, ਕੀ ਹੋ ਗਿਆ ਤੁਹਾਨੂੰ ਹੈ?
ਦਿਆਂ।
ਕਿਉਂ?
ਪੈਸੇ ਹੱਥ 'ਚ ਲਈ ਖੋ ਕੇ ਮੇਰੇ ਤੇ, ਕੀ ਗੱਲ ਮੈਂ ਪੈਸੇ ਕਦੇ ਦੇਖੇ ਨਹੀਂ ਗੇ?
ਉਹ
ਹਾਂ
ਓਹੋ, ਉਹ ਤਾਂ ਉਹਨੇ
ਨਹੀਂ, ਦੇਖੀ ਦੀ ਗੱਲ ਨਹੀਂ ਹੈਗੀ।
ਹਾਂ,
ਆਪ ਨੇ ਵੀ ਕਹਿਤਾ ਸੀ ਵੀ ਚੱਲ ਕੁਛ ਕਿਸ਼ਤ ਭਰਿਓ, ਕੁਛ ਘਰੇ ਰੱਖ ਲਿਓ, ਲੋੜ ਪੈ ਜਾਂਦੀ ਹੈ।
ਹਾਂ,
ਤੇ ਇਹ ਚਾਚਾ ਦੇ ਕੇ ਹੀ ਪੂਰੇ ਜਾਂਦਾ ਫੇਰ ਹੈ।
ਚੱਲ ਕੋਈ ਨਾ, ਦੇ ਕੇ
ਕੋਈ
ਤੁਸੀਂ ਤਾਂ ਐਂ
ਪੂਰੇ ਪੂਰੇ।
ਨਾ ਫਿਰ ਵੀਰੇ।
ਵੇਖੋ, ਹਜੇ ਤਾਂ ਤੁਸੀਂ ਇਹ ਸੋਚ ਲਓ ਵੀ ਉਹ ਤੁਹਾਨੂੰ ਵੱਧ ਪੈਸੇ ਦੇ ਗਿਆ
ਹਾਂ
ਹੂੰ
ਹੈ। ਜੇ ਉਹੀ ਗੱਲ ਤੁਹਾਡੀ ਕੋਲ ਉਹਨੇ ਕਿਸ਼ਤ ਹੀ ਭਰਨੀ ਹੁੰਦੀ, ਇਕੱਲੇ ਇਹਦੇ ਖਾਤੇ 'ਚ ਪਵਾ ਦਿੰਦਾ ਪਰੇ ਹੈ।
ਹੂੰ
ਕੋਈ ਤਾਂ ਗੱਲ ਲਾਡੀ, ਮੈਨੂੰ ਐ ਸੀਗਾ ਵੀ ਥੋੜਾ ਢਿੱਗ ਢੁੱਗਣਾ ਪੈਣ ਪੈਸੇ, ਨਾਲੇ ਐ ਤੁਸੀਂ ਇੱਕ ਵਾਰੀ ਖਾਤੇ ਜਮ੍ਹਾਂ ਕਰਾਏ, ਮੁੜ ਕੇ ਤੁਸੀਂ ਕਿੰਨਾ ਕਿੰਨਾ ਟਾਈਮ ਤਾਂ ਜਾਂਦੇ ਨੀ ਬੈਂਕ 'ਚੋਂ
ਹੁਣ ਵੀ ਤਾਂ ਤੁਹਾਨੂੰ 50-60 ਹਜ਼ਾਰ ਰੁਪਏ ਬਚੂਗਾ ਹੀ।
ਹਾਂ,
ਪੈਸੇ ਕਢਾਉਣ।
ਹਾਂ, ਅੱਗੇ ਬਥੇਰੇ ਵਾਰੀ ਮੈਂ ਪੈਸੇ ਸਿੱਟਿਆ। ਚੱਲ ਕੋਈ ਨਹੀਂ, ਠੀਕ ਹੈ, ਚਾਚੇ ਨਾਲ ਜਿਹੜੀ ਗੱਲ ਕਰਨੀ ਸੀ ਕਰ ਲਈ, ਦੋਵੇਂ ਜਾਣੀਆਂ ਜਾਇਓ ਹੱਥ ਨੇ, ਠੀਕ ਹੈ, ਨਾਲੇ ਤਾਂ ਉਧਰ ਝਾੜੂ ਪੋਚਾ ਲਾਇਓ, ਸਾਫ ਸੁਥਰਾ ਕਰਿਆਓ ਤਾਂ ਠੀਕ ਹੈ, ਪਸ਼ੂਆਂ ਥੱਲੇ ਝਾੜੂ ਲਾਇਓ, ਨਾਲੇ ਚਾਚੇ ਨੂੰ ਕਹਿਓ ਵੀ ਹੱਥ ਨੇ ਭਾਈ ਰੋਟੀ ਖਾ ਜੀ ਆ ਕੇ, ਠੀਕ ਹੈ।
ਠੀਕ ਹੈ
ਇੰਨੇ ਕੁ ਨਾਲ ਹੁਣ ਐਂ ਤਾਂ ਹੈ ਨਹੀਂ ਵੀ ਇਕੱਲਾ ਮੈਂ ਤੇ ਮਾਂ ਹੀ ਕਹੀ ਚੱਲਾਂ ਚਾਚਾ ਤੂੰ ਐਂ ਕਰਦੇ ਐਂ ਕਰਦੇ ਉਵੇਂ ਹੋ ਜਾਊਗਾ, ਮਾੜਾ ਮੋਟਾ ਤੁਹਾਨੂੰ ਵੀ ਤੇ ਜਾਣਾ ਪਊਗਾ
ਸਾਰੇ ਹੀ
ਓਹੋ,
ਹੈ।
ਆਪਦਾ ਭਾਈ ਉਹੀ ਗੱਲ, ਜੇ ਤੁਸੀਂ ਉਹਦੇ ਤੋਂ ਕੁਛ ਲੈਣਾ ਹੈ, ਜੇ ਕੁਛ ਲੈਣਾ ਤਾਂ ਸਾਰਿਆਂ ਨੂੰ ਪੂਛ ਪੂਛ ਕਰਨੀ ਪੈਣੀ ਹੈ ਭਾਈ ਉਹਦੀ,
ਤੂੰ ਵੀ ਜਾਇਆ ਕਰ ਉਹਦੇ ਕੋਲੇ, ਤੇਰੇ ਚਾਚੇ ਕੋਲੇ। ਹਾਂ ਹਾਂ,
ਮਾਸੀ, ਮੈਂ ਤਾਂ ਗੇੜਾ ਮਾਰਿਆ ਨਹੀਂ ਹੁੰਦੀ ਆ, ਆਉਂਦੀ ਹੁੰਦੀ ਆ ਚਾਚੇ ਕੋਲ।
ਆਓ ਭਗਤ ਕਰਨੀ ਪੈਣੀ ਹੈ।
ਆ ਮੰਮੀ ਨੂੰ ਪੁੱਛ।
ਤੁਸੀਂ ਮਾਰਿਆ ਕਰੋ ਗੇੜਾ, ਮੇਰੇ ਤੋਂ ਤਾਂ ਜਾਈਦਾ ਨਹੀਂ, ਨਾ ਮੈਂ ਝਾੜੂ ਕੱਢਾਂ ਨਾ ਮੇਰੇ ਤੋਂ ਗੋਹਾ ਚੱਕਿਆ ਜਾਂਦਾ, ਮੇਰੇ ਤੋਂ ਨਹੀਂ ਕੁਛ ਹੁੰਦਾ। ਮੈਨੂੰ ਨਾ ਕਹੋ ਤੁਸੀਂ, ਮੈਨੂੰ ਕਿਉਂ ਫਸਾਈ ਜਾਂਦੇ ਹੋ ਆਪਦੇ ਵਿੱਚ?
ਆਹ ਦੇਖ ਲੈ ਭੈਣ ਜੀ, ਇਹਨਾਂ ਦੇ ਲੱਛਣ ਹੈਗੇ ਆ ਜ਼ਮੀਨ ਲੈਣ ਵਾਲੇ। ਹਜੇ ਉਹ ਬਾਹਰ ਟੱਪਿਆ ਨਹੀਂ, ਪਹਿਲੀ ਕਹਿੰਦੀ ਮੈਥੋਂ ਨਹੀਂ ਜਾਇਆ ਜਾਂਦਾ।
ਓਹੋ, ਮੈਨੂੰ ਐਂ ਦੱਸ ਆ ਫਿਰ 7 ਕਿੱਲਿਆਂ ਦੇ ਗੁੱਸਾ ਲਵਾ ਲਈ, ਕਿਤੋਂ ਲਵਾਉਣਾਗਾ?
ਆਹੋ,
ਜ਼ਮੀਨ ਇਹਨਾਂ ਦੇ ਨਾਮ ਲੱਗੂ, ਮੇਰੇ ਨਾਮ ਤੇ ਕੋੜਾ ਵੀ ਨਹੀਂ ਲੱਗਣਾ। ਤੁਸੀਂ ਕਰੋ
ਤੇ ਫਿਰ ਮੈਂ ਹਿੱਕ ਤੇ ਧਰ ਕੇ ਲੈ ਜਾਊਂਗਾ ਜ਼ਮੀਨ, ਮਾਰੀ ਜਾਨੀਆਂ ਕਮਲ ਕੁੱਟੀ ਜਾਨੀਆਂ ਇੱਥੇ, ਜ਼ਮੀਨ ਤਾਂ ਤੇਰੇ ਜਵਾਕਾਂ ਕੋਲ ਹੀ ਆਊਗੀ।
ਸੁਣ ਲਾ,
ਜੇ ਇਹਦੇ ਨਾਲ ਜ਼ਮੀਨ ਹੋ ਗਈ ਤਾਂ ਤੇਰੀ ਐ।
ਆਹੋ,
ਫਿਰ ਮੈਂ ਮੇਰੇ ਤੋਂ ਨਹੀਂ ਗੋਲਾ ਖੋਰਸਾ ਹੁੰਦਾ, ਮੈਂ ਤਾਂ ਘਰ ਦਾ ਕੰਮ ਮਸਾ ਕਰਦੀ ਆ। ਵਿਹਲੀ ਹੈਗੀ ਆ ਇੱਥੇ ਬੈਠੀ, ਇਹਨੂੰ ਭੇਜ ਦਿਆ ਕਰ, ਕਰਦੀ ਕੀ ਇਹ?
ਲੈ ਚੰਗਾ, ਮੇਰੀ ਗੱਲ ਸੁਣ, ਮੇਰੇ ਨਾਲ ਊਂ ਵਗ ਜਾ ਕਰ, ਕੰਮ ਮੈਂ ਆਪੇ ਕਰ ਲਿਆ ਕਰੂੰ ਕੱਲੀ।
ਕਿ ਲੈ ਜਾ ਕੇ ਕਿ ਮੈਂ ਚੌਂਕੀ ਭਰਨੀ ਆ।
ਇਹ ਤਾਂ ਕਰੂਗੀ ਫਿਰ ਆਪਦੇ ਭਰਾ ਮਾਰੀ, ਤੂੰ ਨਾ ਕਰ ਲਈ ਆਪਦੇ ਖਸਮ ਮਾਰੀ ਕੁਛ ਹੈਂ, ਬੁਲਾਏਗੀ ਮੈਨੂੰ ਇੱਥੇ।
ਤੂੰ ਕੋਲੇ ਖੜ ਜਾ ਕਰੀ, ਕੋਈ ਨਾ ਗੋਹਾ ਕੂੜਾ ਹੀ ਸਿੱਟਿਆ ਆਇਆ ਕਰੂਗੀ।
ਹੋਰ
ਮੈਨੂੰ ਪਤਾ ਹੀ ਹੈ, ਇੱਕ ਵਾਰ ਜਾਣ ਕੇ ਭੇਜ ਦੂੰਗਾ, ਮੁੜ ਕੇ ਬਹਿ ਜਾ ਕਰੂਗੀ ਉੱਥੇ ਫੋਨ ਲੈ ਕੇ।
ਨਹੀਂ ਕਮਲ ਜੇ ਤੇਰੇ ਕਿਉਂ ਖਾਨੇ ਚ ਪਈ ਤੇਰੇ ਗੱਲ
ਸੁਣ ਲਓ, ਸਮਝਾ ਦੋ ਇਹਨੂੰ।
ਮੈਂ ਤਾਂ ਐਂ ਕਹਿਣਾ ਵੀ ਮਿੱਠੇ ਪਿਆਰੇ ਰਹੋਗੇ ਤਾਂ ਚਾਚਾ ਇਹਦਾ ਵੀ ਵਿਆਹ ਕਰਵਾ ਦੋ।
ਗੱਲ ਨੂੰ ਸਮਝੀਦਾ ਹੁੰਦਾ।
ਅਸੀਂ ਮਿੱਠੇ ਪਿਆਰੇ ਰਹੀ ਜਾ ਕੇ, ਤੁਸੀਂ ਆਪ ਕਿੰਨਾ ਕੌੜਾ ਬੋਲਦੇ ਹੋ, ਤੁਹਾਨੂੰ ਕਹਿ ਦੋ 2 ਮਿੰਟ ਚਾਚੇ ਕੋਲ ਵਗ ਜਾ, ਮੇਰੇ ਤੋਂ ਨਹੀਂ ਜਾਈਦਾ, ਆਪ ਤਾਂ ਐਂ ਕਰਨ ਲੱਗ ਜਾਂਦੇ ਹੋ।
ਚਾਚੇ ਨੂੰ ਪਤਾ ਵੀ ਇਹ ਗੁੱਸੇ ਵਾਲਾ ਗਾ, ਤਾਂ ਕਰਕੇ ਚੱਲ ਜਾਂਦਾ। ਜੇ ਸੌ ਸੌ ਕੁਛ ਕਰਦੀਆਂ ਹੁੰਦੀਆਂ
ਹਾਂ, ਚੱਲ ਜਾਂਦਾ ਵੇ ਆਪਦੇ ਚੱਲ ਜਾਂਦਾ।
ਨਹੀਂ ਹੁਣ ਜਾਇਆ ਕਰੂਗਾ, ਕਿਉਂ ਭਕਾਈ ਮਾਰੀ?
ਬੁੜੀਆਂ। ਹਾਂ
ਹਾਂ,
ਆਹ ਲੱਛਣ ਕਰਦੀ ਹੈ ਭੈਣ ਜੀ ਇਹ ਤਾਂ। ਸੁਣ ਲਓ ਗੱਲਾਂ ਇਹ ਤੋਂ।
ਆਹੋ,
ਲੈ ਮੈਂ ਕੀ ਅੱਛਾ ਕਰਕੇ ਕਮਾਲ ਹੋ ਗਈ ਤੇ ਮੈਨੂੰ ਲੜਨ ਨੂੰ ਕੋਈ ਲੜਨ ਨੂੰ ਤਿਆਰ ਹੋਏ ਬੈਠੇ ਸਾਰੇ ਜਾਣੇ ਮੇਰੇ ਨਾਲ।
ਹਾਂ,
ਜਾ ਚੁੱਪ ਕਰਕੇ ਤੂੰ ਜਾ ਕੇ ਕੰਮ ਕਰ ਲੈ, ਜਾ ਜਾ।
ਜਾਂ ਤੂੰ ਐਂ ਕਰ, ਅੰਦਰ ਜਾ ਕੇ ਪੈਸੇ ਗਿਣ ਲੈ, ਪੈਸੇ ਗਿਣ ਕੇ ਮੈਨੂੰ 2,70,000 ਲਿਆ ਦੇ, ਬਾਕੀ ਰੱਖ ਲਈ ਘਰੇ।
ਆ ਲੈ ਜਾ। ਆਹੋ,
ਹਾਂ,
ਆ ਚੱਕ ਲੈ ਕੁੜੀਏ ਕੱਪ ਸਾਰੇ।
ਹੁਣ ਬੋਲਣ ਲੱਗ ਗਈ।
ਕਿਸ਼ਤ ਨਹੀਂ ਭਰਨੀ, ਭੁੱਖੇ ਨਾ ਹੋਣ, ਨਾਲੇ ਤੜਕੇ ਫਿਰ ਇੱਥੇ ਗਲੀ 'ਚ ਬਹਿ ਜਾਈਂ ਇੱਥੇ ਜਦੋਂ ਆ ਗਏ ਉਹ ਜਿੰਦਾ ਲਾਉਣ ਘਰੇ।
ਉਹ ਪੁੱਤ ਚੁੱਪ ਕਰ ਜੀ।
ਰਿਸ਼ਤਾ ਕੀਤਾ ਸੀ, ਸਾਨੂੰ ਕੀ ਪਤਾ ਸੀ ਤੁਸੀਂ।
ਦੇਖ ਲਓ, ਦੇਖ ਲਓ, ਦੇਖ
ਐਂ
ਚੁੱਪ ਕਰ ਜਾ
ਲਓ ਕਿਵੇਂ ਬੋਲਦੀ
ਬੋਲਦੀ ਆ ਭੈਣ
ਵੀਰੇ ਤੂੰ।
ਹੈ।
ਜੀ, ਫਿਰ ਤੁਸੀਂ ਕਹਿੰਦੇ ਹੋ ਕਿ ਮੇਰੀ ਕੁੜੀ ਨੂੰ ਕੁਝ ਕਹਿੰਦੇ ਆ ਇਹ ਜਿੰਨੀ ਚੱਕ ਕੁੜੀਏ।
ਨਹੀਂ ਭੈਣ ਜੀ, ਇਹਦਾ ਬਲੱਡ ਵੱਧ ਜਾਂਦਾ,
ਹਾਂ
ਐਵੇਂ ਗੱਲ ਗੱਲ ਤੇ ਲੱਗ ਜਾਂਦੀ ਆ ਪਿਓ ਦੀ ਹੈਂਕੜੀ
ਬਲੱਡ ਵੱਧ ਜਾਂਦਾਗਾ, ਕੋਈ ਗੱਲ ਨਹੀਂ, ਆਪੇ ਹੋ ਜੂ ਸ਼ਾਂਤ।
ਨਹੀਂ, ਹੁਣ ਕਾਹਦਾ ਬਲੱਡ ਵੱਧਦਾ ਇਹਦਾ?
ਮਾਰਨ ਮੇਰੇ ਕੋਲੇ।
ਚੰਗੀ ਗੱਲ ਹੀ ਕਹੀ ਐ ਇਹਨੂੰ।
ਉਹ ਕੋਈ ਨਹੀਂ, ਹੁਣ ਸ਼ਾਂਤ ਹੋ ਜੂਗੀ, ਕੋਈ ਨਹੀਂ, ਕਰ ਲੈਣੀ ਆ ਮੈਂ ਗੱਲ।
ਹੋ ਜੂਗੀ ਸ਼ਾਂਤ।
ਜਾ ਪੁੱਤ, ਤੂੰ ਆਪਦੇ ਕੰਮ ਕਰ ਜਾ।
ਮਾੜਾ ਮੋਟਾ ਸਮਝਾ ਕੇ ਜਾਓ ਭੈਣ ਜੀ ਤੁਸੀਂ। ਕੁੜੇ ਗੇਟ ਖੋਲ ਦੇ।
ਲੈ ਰੁੱਸ ਗਈ।
ਉਹ ਬਾਹਰ ਨਾ ਲੈ ਲੱਗੀ ਹੋ ਗਈ।
ਐਂ ਕਰਦੀ ਆ।